ਇਹ ਮਸ਼ੀਨ ਦੀ ਵੀ ਨਾ ਡਿਲੀਵਰੀ ਦੀ ਇਹ ਸਪੈਸ਼ਲ ਆਪਾਂ ਇਹਦਾ ਰਿਵਿਊ ਕਰਿਆ ਜਿਹੜਾ, ਬਹੁਤ ਸੋਹਣੀ ਕੰਬਾਈਨ ਆ। ਜਿਵੇਂ ਵੀਰ ਨੇ ਆਪਾਂ ਨੂੰ ਦੱਸਿਆ ਹਨਾ, ਜੋ ਜੋ ਵੀ ਕੰਬਾਈਨ ਦੇ ਵਿੱਚ ਮੰਨ ਲਓ ਦੂਜੀਆਂ ਕੰਬਾਈਨਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ, ਪਰ ਇਹ ਜਿਹੜੀ Punni company ਆ ਨਾ, ਇਹਦੇ 4 ਵੀਲ ਦਾ ਨਾਲ ਦਿੱਤਾ ਹੀ ਦਿੱਤਾ, ਉਹਦੇ ਜਿਹੜੇ ਨਾਲ ਪਿੱਛੇ ਟਾਇਰ ਦਿੱਤੇ ਆ ਟਰਾਲੇ ਨੂੰ, ਉਹ ਵੀ ਬਾਈ 4 ਵੀਲ ਵਾਲੇ ਹੀ ਦਿੱਤੇ ਆ, ਵੀ ਸਿਰਾ ਕਰਾਤਾ, ਰੂਹ ਖੁਸ਼ ਕਰਤੀ ਬਾਈ। ਹੋਰ ਅੱਛਾ,
एक ही गांव में एक ही परिवार में दो कंबाइनें जा रही हैं।
अच्छा, एक ही परिवार में दो गाड़ी लेके जा रहे हो?
हाँ जी, एक ही करी जी।
ठीक है, ठीक है। यानी ਗੱਡੀ ਵਧੀਆ ਮਨ ਕੋ ਲੱਗੀ ਠੀਕ ਹੈ, ਠੀਕ ਹੈ।
हाँ जी, बड़ी मनी को लगी है।
ਬਾਕੀ ਵੀਰੇ ਇਹਦਾ ਆਪਾਂ ਜੇ ਹੁਣ ਪਰ ਕੀ ਪ੍ਰਾਈਸ ਕੀ ਆ?
ਇਹ ਤਾਂ ਵੀਰੇ
ਜਿਵੇਂ ਵੀਰੇ ਆਪਾਂ ਦੇਖਿਆ ਵੀ ਕਣਕ ਦੀ ਤੇ ਇਹਨੇ ਮੰਨ ਲਓ ਤੂੜੀ ਬਣਾਤੀ, ਟਰਾਲੀਆਂ 'ਚ ਪਾਤੀ, ਜ਼ਿਮੀਂਦਾਰ ਭਰਾਵਾਂ ਦੇ ਘਰੇ ਚਲ ਗਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜਿਹੜਾ ਝੋਨੇ ਦਾ ਫੂਸ ਆ, ਉਹ ਵੀ ਟਰਾਲੀ ਦੇ ਵਿੱਚ ਪਾਊਗੀ ਫਿਰ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਝੋਨਾ ਦਾ ਕੀ ਹੈ ਜੀ, ਝੋਨਾ ਦੇਖੋ।
ਤਰੀਕਾ ਇੰਨਾ ਸੌਖਾ ਕਰਤਾ ਹਨਾ ਚਲਾਉਣ ਵਾਲਿਆਂ ਨੂੰ ਵੀ ਔਰ ਜ਼ਿਮੀਂਦਾਰਾਂ ਨੂੰ ਵੀ। ਕਿਵੇਂ ਸੌਖਾ ਕਰਤਾ ਵੀ ਜਿਹੜਾ ਚਾਸੀ ਦਾ ਮੁਰਲਾ ਪੋਰਸ਼ਨ ਆ ਹਨਾ, ਟਾਇਰ ਦੇ ਬੜੇ ਦੇ ਮੰਨ ਲਓ ਫਰੰਟ ਵਾਲਾ ਜਿਹੜਾ ਸਾਰੀ ਪਲੇਟ ਆ, ਬਾਡੀ ਕਹਿ ਦਿੰਦੇ ਜਿਹਨੂੰ ਆਪਾਂ ਹਨਾ, ਬਸ ਕੰਪਨੀ ਦੇ ਪਲੇਟ ਬਾਡੀ, ਇਹਨਾਂ ਨੇ ਬਾਈ ਨਟ ਲਾ ਕੇ ਬਾਡੀ ਖੁੱਲਦੀ ਉਹ ਕਰਤੀ ਵੀ ਜਿਹੜਾ ਜਾਲ ਆ। ਆਹ ਦੇਖੋ ਤੁਸੀਂ, ਜਿਵੇਂ ਵੀਰ ਨੇ ਦੱਸਿਆ ਨਾ ਟਰੈਕਟਰ ਵਾਲਾ ਸਿਸਟਮ, ਬਸ ਇੱਕ ਟਰੈਕਟਰ ਜਿਹੜਾ ਪਿੱਛੇ ਹੁੰਦਾ ਆਪਣੇ ਟਰਾਲੀ 'ਚ ਹਨਾ, ਲਿਫਟ ਹੁੰਦੀਆਂ, ਲਿੰਕਾਂ ਹੁੰਦੀਆਂ, ਸਾਰੀਆਂ ਕੰਪਨੀ ਦੇ ਲਾ ਕੇ ਵੀ ਪਿੱਛੇ ਬੰਦੇ ਨੂੰ ਦਿੱਕਤ ਨਾ ਆਵੇ ਟਰਾਲੀ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅੱਜ ਪਹੁੰਚੇ ਹੋਏ ਆ ਢਮਾਣੇ Punni ਕੰਬਾਈਨ ਤੇ। ਅੱਜ ਆਪਾਂ ਤੁਹਾਨੂੰ ਹਨਾ Punni ਇੰਡਸਟਰੀ ਦੀਆਂ ਐਜ ਏ ਕੰਬਾਈਨਾਂ ਦਿਖਾਵਾਂਗੇ, ਮੰਨ ਲਓ ਜਿਹੜੀਆਂ ਵਿੱਚੇ ਤੂੜੀ, ਵਿੱਚੇ ਫਸਲ, ਸਾਰਾ ਕੁਝ ਇੱਕ ਕੰਬਾਈਨ ਹੀ ਕਰੂਗੀ। ਬਾਕੀ ਉਹਦਾ ਰਿਵਿਊ ਕਰਾਂਗੇ ਅੱਜ, Punni ਗ੍ਰੀਨ ਕਰੂਜ਼ਰ, ਉਹਦਾ ਰਿਵਿਊ ਕਰਾਂਗੇ ਅੱਜ, ਨਾਲ ਤੁਹਾਨੂੰ ਦਿਖਾਵਾਂਗੇ ਮਸ਼ੀਨ Punni ਦੀ ਨਾ ਕੀ ਕੀ ਕੁਆਲਿਟੀ ਆ, ਵੀ ਕਿਆ ਕਿਆ ਕੰਮ ਕਰਦੀ ਆ ਮਸ਼ੀਨ, ਕਾਹਦੇ ਕਾਹਦੇ ਵਾਸਤੇ ਤਿਆਰ ਹੋਈ ਆ। ਚਲੋ ਕਰਦੇ ਆ ਫਿਰ ਵੀਡੀਓ ਸਟਾਰਟ, ਆ ਜਾਓ। ਜਿਹੜਾ ਤੇਰਾ ਪਹਿਲਾਂ ਦਾ ਇਹਦੇ ਪਰ ਤੇ ਕਰਦੇ ਸਟਾਰਟ। ਲਓ ਜੀ ਬਾਈ, ਇੱਧਰ ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਧਰ ਆਪਣੇ ਬੰਸੀ ਲਾਲ ਚੌਧਰੀ ਬਾਈ ਜੀ ਆਪਣੇ ਨਾਲ ਆ ਨਾ, Punni ਕੰਬਾਈਨ ਤੋਂ ਵੀਰੇ।
ਹਾਂਜੀ ਹਾਂਜੀ, Punni company ਤੋਂ ਆ ਜੀ।
ਠੀਕ ਹੈ, Punni company ਤੋਂ ਵੀਰ ਹੋਣੀ ਆਪਾਂ ਨੂੰ ਇਹ ਜਾਣਕਾਰੀ ਮਸ਼ੀਨ ਦੀ ਦੇਣਗੇ ਪੂਰੀ ਹਨਾ, ਜੇ ਵੀ ਇਹਦੇ ਵਿੱਚ ਇਹਨਾਂ ਨੇ ਚੇਂਜ ਜਾਂ ਕੀ ਕੀ ਜ਼ਿਮੀਂਦਾਰ ਭਰਾਵਾਂ ਵਾਸਤੇ ਮੰਨ ਲਓ ਫਾਇਦੇ ਦੀ ਚੀਜ਼ ਲਾਈ ਆ, ਕਿਹੜੇ ਬਦਲਾਅ ਕਰਿਆ 24 ਦੇ ਵਿੱਚ, ਪਹਿਲਾਂ ਨਾਲੋਂ ਕੀ ਮਾਡਲਾਂ ਦੇ ਵਿੱਚ ਚੇਂਜ ਹੋਇਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬਾਈ ਜੀ ਆਪਾਂ ਕਰੀਏ ਵੀਡੀਓ ਸਟਾਰਟ?
ਬਿਲਕੁਲ ਜੀ, ਬਿਲਕੁਲ। ਪਹਿਲਾਂ ਤਾਂ ਤੁਹਾਡਾ YouTube ਵੱਲੋਂ ਜੀ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, ਤੇ ਤੁਸੀਂ ਜੀ ਆਇਆਂ ਨੂੰ। ਜਿੰਨੇ ਕਸਟਮਰ ਤੁਹਾਡੀ ਵੀਡੀਓ ਦੇਖਦੇ ਨੇ ਉਹਨਾਂ ਨੂੰ ਤਹਿ ਦਿਲੋਂ ਤੋਂ ਧੰਨਵਾਦ ਵੀਡੀਓ ਦੇਖਣ ਵਾਸਤੇ।
ਨਹੀਂ, Thank you ਵੀਰੇ, thank you.
ਹਾਂਜੀ
ਇੱਧਰ ਆਪਣੇ ਹੁਣ ਜਿਹੜੀ ਇਹ ਟੋਕਰੀ ਆ, ਆਪਾਂ ਟੋਕਰੀ ਤੋਂ ਸਟਾਰਟ ਕਰ ਲੈਂਦੇ ਆ।
ਬਿਲਕੁਲ ਜੀ, ਬਿਲਕੁਲ।
ਵੀ ਇਹ ਟੋਕਰੀ ਕੰਪਨੀ ਕਹਿੰਦੀ ਲਾ ਕੇ ਦਿੰਦੀ ਆ ਨਾਲ?
ਹਾਂਜੀ ਹਾਂਜੀ, ਬਿਲਕੁਲ, ਇਹ ਆਪਣੀ ਕੰਪਨੀ ਨਾਲ ਲਾ ਕੇ ਦਿੰਦੀ ਹੈ ਜੀ ਇਹਨਾਂ ਦੇ।
ਅੱਛਾ ਜੀ।
ਜਿਵੇਂ ਇਹ ਟੋਕਰੀ ਦੇ ਫਾਇਦੇ ਵੀ ਬਹੁਤ ਨੇ ਜੀ।
ਅੱਛਾ ਜੀ।
ਜਿਵੇਂ ਕਿਸਾਨ ਦੀ ਫਸਲ ਹੁੰਦੀ ਹੈ, ਜਿਵੇਂ ਕਤਨੇ ਆਪਣੇ ਹੱਥ ਨਾਲ ਕੱਟ ਦਿੰਦੇ ਨੇ ਉਹ।
ਹਾਂਜੀ, ਅੱਛਾ, ਮੰਨ ਲਓ ਲੇਬਰ ਕੱਟ ਕੇ ਰੱਖ ਲੈਂਦੀ ਹੈ ਜਿਹੜਾ।
ਹਾਂ, ਲੇਬਰ ਕੱਟ ਕੇ ਰੱਖਤੀ ਤੇ ਫਿਰ ਉਹਨਾਂ ਨੂੰ ਇਕੱਠੀ ਕਰਨ ਦੀ ਬਜਾਏ ਇਕੱਠੀ ਨਾ ਕਰੋ, ਉੱਥੇ ਹੀ ਰਹਿਣ ਦਿਓ।
ਹਾਂਜੀ। ਅੱਛਾ ਜੀ।
ਜਿਵੇਂ ਹੌਲੀ ਹੌਲੀ ਸੁੱਕ ਵੀ ਜਾਊਗੀ, ਛੇਤੀ ਸੁੱਕੂਗੀ, ਤੇ ਉਹੀ ਟੋਕਰੀ, ਇਹੀ ਕੰਬਾਈਨ ਚੱਲਦਾ ਫਿਰਦਾ ਥ੍ਰੈਸ਼ਰ ਬਣ ਜਾਊਗਾ ਉੱਥੇ, ਤੇ ਚਲਦੀ ਫਿਰਦੀ ਕੰਬਾਈਨ ਇਹ ਉੱਥੇ ਲੇਬਰ।
ਹਾਂਜੀ ਹਾਂਜੀ। ਅੱਛਾ, ਮੰਨ ਲਓ ਜਿਵੇਂ ਢੇਰੀਆਂ, ਜਿਵੇਂ ਖੇਤ ਦੇ ਵਿੱਚ ਲੇਬਰ ਕੱਟ ਦੀ ਕੇ ਰੱਖਦੀ ਗਈ, ਉਦਾਂ ਉਦਾਂ ਹੀ ਚੱਕਦੀ ਜਾਊ ਇਹ, ਲੇਬਰ ਨੂੰ ਛੱਡਣੀ ਪਊਗੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹਾਂ ਹਾਂ, ਉੱਥੇ ਰੱਖ ਗਈ। ਬਿਲਕੁਲ ਜੀ ਬਿਲਕੁਲ, ਉੱਥੋਂ ਬਿਲਕੁਲ ਜੀ ਬਿਲਕੁਲ, ਲੇਬਰ ਹੈਗੀ ਹੈ, ਦੋ ਚਾਰ ਬੰਦੇ ਰੱਖ ਕੇ ਸਿੱਟੀ ਚੱਲੋ ਇਹਨੂੰ ਵਿੱਚ, ਨਾਲ ਦੀ ਨਾਲ ਸਿੱਟੀ ਚੱਲੋ।
ਅੱਛਾ, ਨਾਲ ਦੀ ਨਾਲ ਵੀ ਜਾਣੀ ਇੱਕ ਜਗ੍ਹਾ ਆਪਾਂ, ਠੀਕ ਆ,
ਮਤਲਬ ਇੱਕ ਥਾਂ ਤੇ ਇਕੱਠੀ ਕਰਨ ਦੀ ਲੋੜ ਨਹੀਂ ਬਈ। ਇੱਕ ਆਪਾਂ ਵੱਢਤੀ, ਫਿਰ ਇਕੱਠੀ ਕਰਨੀ ਪੈਂਦੀ ਹੈ, ਫਿਰ ਉਹ ਕਰਨਾ ਪੈਂਦਾ ਆਪਾਂ ਨੂੰ, ਉਹਦੀ ਲੋੜ ਨਹੀਂ ਪੈਂਦੀ।
ਯਾਨੀ ਆਪਾਂ ਢੇਰ ਨਹੀਂ ਲਾਉਣਾ ਇੱਕ ਜਗ੍ਹਾ।
ਢੇਰ ਨਹੀਂ ਲਾਉਣਾ ਆਪਾਂ, ਇਹਦੇ ਵਿੱਚ ਸਿੱਟੀ ਚੱਲੋ ਤੇ ਕੱਢ ਦੂਗੀ।
ਠੀਕ ਆ, ਠੀਕ ਆ ਜੀ, ਠੀਕ ਆ ਜੀ। ਬਾਕੀ ਇਹਦੇ ਵਿੱਚ ਅੱਛਾ ਪੂਰਾ ਆਪਣੇ ਫਰੰਟ ਔਗਰ ਲਾ ਕੇ ਹੈ ਨਾ, ਚੂਹੇ ਚਾਹੇ ਐਨ ਤਿਆਰ ਕਰਕੇ, ਮੰਨ ਲਓ ਪੂਰਾ A to ਅੱਛਾ, ਇਹਦੇ ਨਾਲ ਫਿਰ ਕਟਰ ਆ ਜਿਹੜਾ, ਵੀ ਇਹ ਟੋਕਰੀ ਉਹ ਦਿੰਦੇ ਆ ਜਾਂ ਕਟਰ ਵੀ ਦਿੰਦੇ ਆ?
ਸਭ ਕੁਝ ਜੀ, ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ। ਕਟਰ ਵੀ ਨਾਲ ਦਿੰਨੇ ਆ ਜੀ ਆਪਾਂ ਇਹਦੇ।
ਕਟਰ ਵੀ ਨਾਲ ਦਿੰਦੇ ਹੋ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਬਾਕੀ ਆਪਾਂ ਕਟਰ ਦੀ ਜਾਣਕਾਰੀ ਵੀ ਦਿੰਦੇ ਆ ਤੁਹਾਨੂੰ ਵੀ ਕਟਰ ਕੈ ਫੁੱਟ ਆ। ਇਹਦੇ ਬਾਅਦ ਆਪਾਂ ਹੁਣ ਫੀਟਰ ਤੇ ਆ ਜਾਈਏ।
ਹਾਂਜੀ ਹਾਂਜੀ।
ਇਹਦਾ ਫੀਟਰ ਵੀਰੇ ਆਪਾਂ ਨੂੰ ਦੇਖੀਏ ਜੇ ਆਪਾਂ ਦੂਜੀਆਂ ਕੰਬਾਈਨਾਂ ਨਾਲੋਂ ਥੋੜਾ ਜਿਹਾ ਚੌੜਾ ਜ਼ਿਆਦਾ ਨਹੀਂ ਲੱਗਦਾ?
ਹਾਂਜੀ ਹਾਂਜੀ। ਬਿਲਕੁਲ ਬਾਈ ਜੀ ਬਿਲਕੁਲ, ਦੂਜੀ ਕੰਬਾਈਨ ਨਾਲੋਂ ਚੌੜਾ ਵੀ ਹੈਗਾ ਜੀ, ਤੇ ਇੱਕ ਇਹਦਾ ਉਹ ਫਰਕ ਵੀ ਹੈ ਨਾ ਬਾਈ ਜੀ ਚੈਨਾਂ ਦਾ, ਇਹ ਚਾਰ ਚੈਨਾਂ ਲੱਗੀ ਹੋਈ ਇਹਦੇ ਵਿੱਚ ਇਹਦੇ। ਠੀਕ ਹੈ, ਬੈਸਟ ਕੁਆਲਿਟੀ ਚੈਨਾਂ ਆਪਾਂ ਯੂਜ਼ ਕਰਦੇ ਹਾਂ ਇਹਦੇ 'ਚ।
ਅੱਛਾ, ਵਿੱਚ। ਅੱਛਾ ਜੀ।
ਠੀਕ ਹੈ ਜੀ, ਤੇ ਆਰਡਰ ਜਿਵੇਂ ਆਪਣੇ ਚੌੜਾ ਲੱਗ ਰਿਹਾ ਤੁਹਾਨੂੰ ਇਹ, ਉਸ ਹਿਸਾਬ ਨਾਲ ਹੀ ਇਹਨੇ ਅੰਦਰ ਮਾਲ ਖਿੱਚਣਾ ਹੈ। ਜਿੰਨਾ ਛੇਤੀ ਕੱਢੂਗਾ ਓਨਾ ਛੇਤੀ ਬੈਨੀਫਿਟ ਦੇਊਗਾ ਕਿਸਾਨ ਨੂੰ, ਤੇ ਓਨਾ ਛੇਤੀ ਹੀ ਖੇਤ ਖਾਲੀ ਕਰੂਗਾ ਵੀਰੇ।
ਮੰਨ ਲਓ, ਅੱਛਾ ਮੰਨ ਲਓ, ਠੀਕ ਆ, ਠੀਕ ਆ। ਫਿਰ ਹੁਣ ਆਪਾਂ ਇੱਕ ਇਹ ਮੰਨ ਲਓ ਜਿਹੜੀ ਆਪਾਂ ਦੇਖਦੇ ਹਾਂ ਦੂਜੀਆਂ ਕੰਪਨੀ ਦੀਆਂ ਕੰਬਾਈਨਾਂ ਵੀ ਆਪਾਂ ਦੇਖੀਆਂ, ਉਹਦੇ ਵਿੱਚ ਇੱਕ ਇਕੱਲੀ ਜਾਂ ਤਾਂ ਇਹ ਤੂੜੀ ਉਹ ਬਣਾਉਂਦੀ ਆ ਯਾਰ, ਭੂਸਾ, ਆਪਾਂ ਹਰਿਆਣਵੀ ਭੂਸਾ ਕਹਿ ਦਿੰਦੇ ਆ, ਆਪਾਂ ਪੰਜਾਬੀ ਤੂੜੀ ਕਹਿ ਦਿੰਦੇ ਆ ਹਨਾ, ਵੀ ਤੂੜੀ ਉਹ ਜ਼ਿਆਦਾ ਬਣਾਉਂਦੀ ਆ, ਇਕੱਲੀ ਤੂੜੀ ਬਣਾਉਂਦੀ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਇਹ ਤੁਹਾਡੀ ਮਸ਼ੀਨ ਕੀ ਕੀ ਕੰਮ ਕਰੂਗੀ?
ਇਹ ਬਾਈ ਜੀ ਇਹ ਸਮਝ ਲਓ 5 ਵਰਕ ਇਨ ਵਨ ਟਾਈਮ, ਪੰਜ ਕੰਮ ਇੱਕ ਵਾਰ 'ਚ ਕਰ ਦਿੰਦੀ ਹੈ ਇਹ।
ਪੰਜ ਕੰਮ ਇੱਕ ਵਾਰ ਚ, ਉਹ ਕਿੱਦਾਂ ਕਰਦੀ ਹੈ ਜੀ?
ਪੰਜ ਕੰਮ ਇੱਕ ਵਾਰ 'ਚ ਕਰ ਦਿੰਦੀ ਹੈ ਇਹ। ਇਹ ਬਾਈ ਜੀ ਇਹ ਦੇਖ ਲਓ, ਜਿਵੇਂ ਆਪਾਂ ਆਪਣੇ ਖੇਤ 'ਚ ਕਣਕ 'ਚ ਆਪਾਂ ਕਣਕ ਵੱਢੀ ਜਾਂਦੇ ਆ, ਕਣਕ ਵੱਢੀ ਜਾਂਦੇ ਆ, ਇਹਦੇ ਵਾਸਤੇ ਥੋੜਾ ਜਿਹਾ ਸੁੱਕਾ ਲਾਣਾ ਚਾਹੀਦਾ।
ਹਾਂਜੀ।
ਇਹ ਤਾਂ ਨਹੀਂ ਵੀ ਗਿੱਲੀ ਵੱਢੂਗੀ ਇਹ।
ਅੱਛਾ, ਮੰਨ ਲਓ ਵੀ ਫਸਲ ਮਾੜੀ ਸੁੱਕੀ ਚਾਹੀਦੀ ਹੈ।
ਹਾਂ, ਸੁੱਕੀ ਚਾਹੀਦੀ ਹੈ। ਤੇ ਖੇਤ ਦੇ ਵਿੱਚ ਆਪਣੇ ਐਂਟਰੀ ਕਰ ਗਈ ਇਹ, ਜਿਵੇਂ 12 ਫੀਟ ਦਾ ਕਟਰ ਹੈ ਇਹਦੇ ਨਾਲ।
ਠੀਕ ਹੈ ਜੀ। ਰੋਕ ਲਈ ਰਾਜੂ, ਉਹਦੀ ਆਵਾਜ਼ ਆਈ ਆ। ਅੱਛਾ, ਮੰਨ ਲਓ ਚਲੋ ਖੇਤ ਵਿੱਚ ਮੰਨ ਲਓ ਆਪਾਂ ਕਣਕ ਦੇ, ਹੁਣ ਕਣਕ ਦੀ ਵਾਢੀ ਕਰਨੀ ਆ, ਤਾਂ ਕਟਰ ਲਾ ਕੇ ਕਣਕ ਦੀ ਵਾਢੀ ਕਰਨ ਚਲੇ ਗਏ, ਬਿਲਕੁਲ ਸੁੱਕਾ ਚਾਹੀਦਾ ਫਿਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ, ਇਹਦੇ ਉੱਪਰ ਬਿਲਕੁਲ ਬਾਈ ਜੀ ਬਿਲਕੁਲ, ਇਹਦੇ ਸੁੱਕਾ ਮਾਲ ਚਾਹੀਦਾ ਬਾਈ ਜੀ। ਜਿਵੇਂ ਇਹਦੇ 12 ਫੀਟ ਦਾ ਕਟਰ ਹੈਗਾ, 12 ਫੀਟ ਦੇ ਕਟਰ ਨਾਲ ਐ ਸਮਝ ਲਓ ਜੀ ਐਂਟਰੀ ਕਰ ਗਈ ਉੱਥੇ ਇਹ, ਆ ਖੇਤ ਨੂੰ ਖਾਲੀ ਕਰਕੇ ਇਹਨੂੰ ਵਾਪਸ ਮੁੜੂਗੀ, ਖੇਤ ਖਾਲੀ ਹੋਊਗਾ ਸਾਰਾ।
ਅੱਛਾ ਜੀ। ਠੀਕ ਹੈ ਜੀ। ਅੱਛਾ, ਮੰਨ ਲਓ ਨਾ ਖੇਤ ਖਾਲੀ ਕਰ
ਕਿਸਾਨ ਨੂੰ ਤਾਂ ਉਹਦੇ ਬਾਅਦ ਐ ਸਮਝ ਲਓ ਵੀ ਉਹਨੇ ਤੇ ਜੇ ਰੋਟਾਵੇਟਰ ਮਾਰਨਾ ਰੋਟਾਵੇਟਰ ਮਾਰੇ ਆਪਦਾ, ਹੈਰੋ ਮਾਰਨੀ ਹੈਰੋ ਮਾਰੇ ਆਪ।
ਨਹੀਂ, ਮੰਨ ਲਓ ਜਿਵੇਂ ਹੁਣ ਆਪਾਂ ਨੇ ਦੂਜੀਆਂ ਕੰਬਾਈਨਾਂ ਕਣਕ ਵੱਢ ਦਿੰਨੀ ਹੈ, ਕਣਕ ਵੱਢ ਕੇ ਫੂਸ ਆ ਜਿਹੜਾ, ਫੂਸ ਖੇਤ 'ਚ ਰਹਿ ਜਾਂਦਾ, ਇਹ ਫਿਰ ਫੂਸ ਨਾਲ ਦੀ ਨਾਲ ਟਰਾਲੀ 'ਚ ਪਾਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਫੂਸ ਰਹਿ ਗਿਆ ਜੀ। ਬਿਲਕੁਲ ਜੀ ਬਿਲਕੁਲ। ਟਰਾਲੀ 'ਚ ਪਾ ਦੂਗੀ ਜੀ। ਇਹਦੇ ਪਿੱਛੇ ਆਪਾਂ ਦਿਖਾ ਦਿੰਦੇ ਆ ਤੁਹਾਨੂੰ।
ਲਓ ਜੀ ਬਾਈ, Punni ਵਾਲਿਆਂ ਦਾ ਦੇਖੋ ਤੁਸੀਂ ਦਿਮਾਗ ਦੇਖੋ, Punni combine company ਦਾ ਵੀ ਕਿੱਥੇ ਤੱਕ ਨਾ ਜ਼ਿਮੀਂਦਾਰ ਭਰਾਵਾਂ ਲਈ ਕਿੱਥੇ ਤੱਕ ਪਹੁੰਚੀ ਪਈ ਹੈ ਇਹ, ਵੀ ਨਾਲ ਦੀ ਨਾਲ ਜਿਹੜਾ ਹਨਾ ਦਾ ਆਪਣਾ ਮਾਲ ਆ, ਕਣਕ, ਝੋਨਾ ਜੋ ਵੀ ਆਪਾਂ ਨੇ ਵੱਢਣਾ ਇਹਦੇ ਨਾਲ, ਝੋਨੇ ਦੀ ਫਸਲ ਵੀ ਵੱਢੂਗੀ ਫਿਰ ਇਹ?
ਬਿਲਕੁਲ ਬਾਈ, ਝੋਨਾ ਵੱਢੂਗੀ, ਲੇਕਿਨ ਝੋਨੇ ਦਾ ਆਪਣੇ ਤੂੜੀ ਜੇ ਆਪਾਂ ਕਹਿ ਦਿੰਦੇ ਆ, ਭੂਸਾ ਕਹਿ ਦਿੰਦੇ ਆ, ਉਹ ਨਹੀਂ ਬਣਾਦੀ ਇਹਦਾ।
ਉਹ ਨਹੀਂ ਬਣਨੀ, ਉਹ ਜਿਹੀ ਮੋਟਾ ਜਿਹਾ ਮਾਲ ਕੱਢ ਕੇ ਸਿੱਟੂਗੀ।
ਬਿਲਕੁਲ ਬਿਲਕੁਲ, ਮੋਟਾ ਜਿਹਾ ਮਾਲ ਕਰਕੇ। ਜਿਵੇਂ ਆਪਣੇ ਕਿਸਾਨਾਂ ਨੂੰ ਬਾਅਦ ਚ ਕੀ ਹੁੰਦਾ ਸੀਗਾ ਕਿ ਮਤਲਬ ਦੂਜੀ ਕੰਬਾਈਨਾਂ, ਜਿਵੇਂ ਕੋਈ ਵੀ ਕੰਪਨੀ ਦਾ ਲਾ ਲਓ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਲੇਕਿਨ ਉੱਪਰੋਂ ਕੱਟ ਕੇ ਉਹ ਤੁਰ ਜਾਂਦੀ ਹੈ ਤੇ ਉਹ ਤੋਂ ਬਾਅਦ ਕਿਸਾਨ ਨੂੰ ਕੀ ਕਹਿੰਦਾ, ਜਾਂ ਤਾਂ ਅੱਗ ਲਾਣੀ ਪੈਂਦੀ ਹੈ ਜਾਂ ਉਹਦੇ ਵਿੱਚ ਪੰਖਾ ਮਾਰਨਾ ਪੈਂਦਾ ਹੈ।
ਹਾਂਜੀ ਹਾਂਜੀ ਹਾਂ।
ਪੰਖਾ ਮਾਰ ਕੇ ਫਿਰ ਉਹਨੂੰ ਇਕੱਠਾ ਕਰਕੇ ਜਾਂ ਬਹੁਤ ਸਿਸਟਮ ਕਰਨੇ ਪੈਂਦੇ ਸੀ। ਆਪਣੀ ਮਸ਼ੀਨ ਨਾਲ ਕੱਟੂਗਾ ਤਾਂ ਉਹਨੂੰ ਜ਼ਿਆਦਾਤਰ।
ਬਾਈ ਜੀ, ਫਿਰ ਇਹ ਜਿਹੜੀ ਇੰਜਣ ਹੈ ਤੇ ਇਹ ਇੰਜਣ ਕਿੰਨੇ ਪਾਵਰ ਹਾਊਸ ਦਾ?
ਇੰਜਣ ਬਾਈ ਜੀ ਇਹਦੇ ਤੇ 133 ਹਾਰਸ ਪਾਵਰ ਅਸ਼ੋਕਾ ਲੇਲੈਂਡ ਦਾ BS4 engine ਹੈ ਜੀ, 133 ਹਾਰਸ ਪਾਵਰ।
ਲਓ ਜੀ ਬਾਈ, ਬੜੀ ਕਮਾਨ ਵਾਲਾ ਜੀ, 133 ਹਾਰਸ ਪਾਵਰ ਇੰਜਣ BS4। ਇਹ ਤੁਸੀਂ ਦੇਖੀ ਹੋਣਾ ਨਾ, BS4 ਦੇ ਵਿੱਚ ਆਉਣ ਲੱਗ ਗਏ ਹੁਣ, ਨਵੇਂ ਟੈਕਨੋਲੋਜੀ ਦੇ ਇੰਜਣ ਆ ਗਏ।
BS4 technology ਜਿਹੜੀ ਆ ਗਈ ਹੈ ਹੁਣ। ਬਿਲਕੁਲ,
ਅੱਛਾ ਜੀ, ਮੰਨ ਲਓ ਇਹਦੇ ਵਿੱਚ ਫਿਰ ਜਿਵੇਂ ਹੁਣ ਪਿੱਛੇ ਇਹ ਸਪੈਸ਼ਲ ਟਰਾਲੀ ਪਾਉਣ ਵਾਸਤੇ ਹੀ
ਹਾਂਜੀ ਹਾਂਜੀ, ਬਿਲਕੁਲ। ਇਹ ਜਿਹੜਾ ਹੈਗਾ ਪਿੱਛੇ ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਆਹ ਚੀਜ਼ ਜਿਹੜੀ ਹੈਗੀ ਹੈ, ਆਹ ਚੀਜ਼ ਇਹ ਘੁੰਮ ਕੇ ਇਹਦੇ ਪਿੱਛੇ ਆ ਜਾਊਗੀ।
ਆਹ ਪਾਈਪ ਇੱਥੇ ਫਿੱਟ ਹੋ ਜਾਣਾ।
ਜਿਹੜੀ ਆਪਾਂ ਰਿਪਰ ਆਪਾਂ ਚਲਾਉਂਦੇ ਆ, ਜਿਵੇਂ ਰਿਪਰ ਤੂੜੀ ਬਣਾਉਣ ਵਾਲਾ ਰਿਪਰ ਹੁੰਦਾ, ਉਹ ਜਿਹੜੀ ਟਰਾਲੀ ਹੁੰਦੀ ਹੈ ਸੇਮ ਉਹਦੇ ਪਿੱਛੇ ਫਿੱਟ ਹੋ ਜਾਊਗੀ।
ਹਾਂਜੀ ਹਾਂਜੀ,
ਜਿਵੇਂ ਆ ਤੁਸੀਂ ਦੇਖ ਰਹੇ ਹੋ ਕਟਰ ਜਿਵੇਂ ਲੱਗਿਆ ਹੋਇਆ ਇਹ ਕਟਰ ਜਿਵੇਂ ਲੱਗਿਆ ਹੋਇਆ, ਇੱਥੇ ਹੀ ਟਰੋਲੀਆਂ ਐਵੇਂ ਫਿੱਟ ਹੋ ਜਾਣਗੀਆਂ।
ਇੱਧਰ ਦਿਖਾ ਦਿਓ ਬਾਈ ਰਾਜੂ ਜੀ, ਮੈਂ ਕਹਿੰਦਾ ਵੀ
ਉਹ ਸਾਈਡ 'ਤੇ ਤੁਸੀਂ ਦੇਖ ਰਹੇ ਹੋ ਇੱਕ ਲੀਵਰ ਹੈ, ਉਹ ਲੀਵਰ ਦੇ ਹਿਸਾਬ ਨਾਲ ਡਿਸਟ੍ਰੀਬਿਊਟਰ, ਹਾਂ ਉੱਥੇ ਲਾਤਾ ਜੀ, ਇਹਨੂੰ ਅਪ ਡਾਊਨ ਕਰ ਸਕਦਾ ਹੈ, ਅਪ ਡਾਊਨ ਕਰਕੇ ਤੇ ਆਪਣੀ ਟਰੋਲੀ ਜੋੜ ਸਕਦਾ ਪਿੱਛੇ ਜੀ।
ਉਹ ਡਿਸਟ੍ਰੀਬਿਊਟਰ ਵੀ ਕੋਲੇ ਲਾਤਾ। ਅੱਛਾ, ਮੰਨ ਲਓ ਕੱਲਾ ਬੰਦਾ ਹੀ ਟਰਾਲੀ ਪਾ ਸਕਦਾ ਪਿੱਛੇ, ਯਾਨੀ ਇਹ ਨਹੀਂ ਹੈਗਾ ਵੀ ਉਹ ਜ਼ਿਆਦਾ ਇਕੱਠ ਕਰਕੇ ਨਾ ਵੀ ਉਹ ਆ ਜਾ ਪਿੱਛੇ ਆਉਣ ਦੇ, ਬੈਕ ਆਉਣ ਦੇ, ਉਹ ਕੰਮ ਨਹੀਂ, ਉਹ ਕੰਮ।
ਬਿਲਕੁਲ ਜੀ ਬਿਲਕੁਲ। ਨਾ ਜੀ ਨਾ, ਇਕੱਠ ਕਰਨ ਦੀ ਲੋੜ ਨਹੀਂ ਨਾ ਜੀ, ਨਾ ਨਾ ਨਾ, ਉਹ
ਜਿਵੇਂ ਵੀਰੇ ਆਪਾਂ ਦੇਖਿਆ ਵੀ ਕਣਕ ਦੀ ਤੇ ਇਹਨੇ ਮੰਨ ਲਓ ਤੂੜੀ ਬਣਾਤੀ, ਟਰਾਲੀਆਂ 'ਚ ਪਾਤੀ, ਜ਼ਿਮੀਂਦਾਰ ਭਰਾਵਾਂ ਦੇ ਘਰੇ ਚਲ ਗਈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਜਿਹੜਾ ਝੋਨੇ ਦਾ ਫੂਸ ਆ ਉਹ ਵੀ ਟਰਾਲੀ ਦੇ ਵਿੱਚ ਪਾਊਗੀ ਫਿਰ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਝੋਨਾ ਦਾ ਕੀ ਹੈ ਜੀ, ਝੋਨਾ ਦੇਖੋ ਹੁੰਦਾ ਗਿੱਲਾ, ਇਹਨੂੰ ਚਾਹੀਦਾ ਸੁੱਕਾ ਕੱਢਣ ਵਾਸਤੇ।
ਅੱਛਾ, ਮਾਲ ਸੁੱਕਾ ਚਾਹੀਦਾ।
ਹਾਂ, ਲੇਕਿਨ ਝੋਨਾ ਕੱਢੂਗੀ, ਮੈਂ ਨਹੀਂ ਕਹਿੰਦਾ ਨਹੀਂ ਕੱਢਦੀ, ਝੋਨਾ ਕੱਢੂਗੀ।
ਹਾਂਜੀ,
ਦੂਜੀ ਮਸ਼ੀਨ ਦੇ ਮੁਕਾਬਲੇ ਅੱਧਾ ਕੰਮ ਕਰਦੀ ਹੈ ਝੋਨੇ 'ਚ ਇਹ।
ਉਹ ਅੱਧਾ ਕੰਮ ਕਿਵੇਂ ਕਰੂਗੀ?
ਹਾਂ, ਅੱਧਾ ਕੰਮ ਐਵੇਂ ਕਰੂਗੀ, ਜਿਵੇਂ ਇਹਦੇ ਪਿੱਛੇ ਤੁਸੀਂ ਆਹ ਪਾਈਪ ਦੇਖ ਰਹੇ ਹੋ, ਇਹਦੇ ਪਿੱਛੇ ਕੋਈ ਤੂੜੀ ਵਗੈਰਾ ਕੁਝ ਨਹੀਂ ਆਉਂਦਾ ਝੋਨੇ ਦੇ ਵਿੱਚ।
ਆਹ ਪਾਈਪ ਦੇ ਵਿੱਚ ਮੰਨ ਲਓ ਤੂੜੀ ਆ ਗਈ। ਹਾਂਜੀ,
ਆਹ ਸਿਸਟਮ ਇਹਦੇ ਵਿੱਚ ਇਹ ਸਾਈਡਾਂ ਤੋਂ ਡੇਗੂਗੀ, ਆਹ ਸਾਈਡ ਤੋਂ ਡੇਗ ਦਿੰਦੀ ਹੈ ਆਪਣੇ ਇੱਧਰ।
ਅੱਛਾ, ਸਾਈਡਾਂ ਤੇ ਲਾਤਾ।
ਬਿਲਕੁਲ, ਮੈਂ ਤੁਹਾਨੂੰ ਦਿਖਾ ਸਕਦਾ ਕਿ ਜਿਵੇਂ ਆਹ ਪਲੇਟ ਤੁਸੀਂ ਦੇਖ ਰਹੇ ਹੋ, ਆਹ ਜਿਹੜੀ ਪਲੇਟ ਹੈ, ਝੋਨੇ ਦੇ ਟਾਈਮ 'ਚ ਆਹ ਨਿਕਲ ਜੂਗੀ, ਆਹ ਖੁੱਲ ਜੂਗੀ ਤੇ ਇਹਦੇ ਅੰਦਰ ਜਿਹੜਾ ਹੁਣ ਡਰਮ ਹੈਗਾ, ਇਹਦੇ ਅੰਦਰ ਜਿਹੜਾ ਡਰਮ ਹੈ ਇਸ ਟਾਈਮ ਉਹ ਬਲੇਡਾਂ ਦਾ ਡਰਮ ਲੱਗਿਆ ਹੋਇਆ ਹੈ।
ਹਾਂਜੀ, ਅੱਛਾ ਜੀ,
ਸੋਰੀ, ਮੈਂ ਤੁਹਾਨੂੰ, ਹਾਂ, ਮੈਂ ਖੁੱਲ ਕੇ ਨਹੀਂ ਦਿਖਾ ਸਕਦਾ।
ਅੱਛਾ, ਮੰਨ ਲਓ ਕੋਤਰਾ ਕਰਨੇ ਵਾਲਾ ਲੱਗਿਆ ਹੋਇਆ।
ਇਹਦੇ ਵਿੱਚ ਬਲੇਡਾਂ ਦਾ ਡਰਮ ਲੱਗਿਆ ਹੋਇਆ, ਉਹ ਡਰਮ ਚੇਂਜ ਹੋ ਜਾਊਗਾ, ਉਹਨੂੰ ਪੈਡੀ, ਆਪਾਂ ਪੈਡੀਕੇਟ ਬੋਲਦੇ ਹਾਂ ਉਹਨੂੰ, ਉਹ ਪੈਡੀਕੇਟ ਲੱਗ ਜੂਗੀ।
ਠੀਕ ਹੈ ਜੀ। ਹਾਂਜੀ ਹਾਂਜੀ
ਜਿਵੇਂ ਤੁਸੀਂ ਆਹ ਬੈਲਟ ਦੇਖ ਰਹੇ ਹੋ, ਇਸ ਬੈਲਟ ਤੋਂ ਇੱਧਰਲੇ ਬੰਨੇ, ਯਾਨੀ ਟਾਇਰ ਤੇ ਤੇ ਉਹ ਟਾਇਰ ਦੇ ਵਿਚਾਲੇ, ਤੇ ਉਹ ਜਿਹੜਾ ਫੂਸ ਰਹਿੰਦਾ ਉਹਨਾਂ ਦਾ, ਉਹ ਇੱਥੇ ਸਿੱਟੂਗੀ ਸਾਰਾ, ਉਹ ਇੱਕ ਲਾਈਨ ਦੇ ਵਿੱਚ ਸਿੱਟ ਕੇ ਚੱਲੂਗੀ ਸਾਰਾ।
ਹਾਂਜੀ ਹਾਂਜੀ। ਅੱਛਾ ਅੱਛਾ, ਨਾਲ ਸਿੱਟਦੀ ਜਾਊਗੀ ਉਰੇ ਝੋਨੇ ਦਾ ਫੂਸ, ਜਾਣੀ ਰੈਂਕ ਵਾਲਾ ਕੰਮ ਕਰ ਦੂ, ਲਾਈਨਾਂ ਲਾਊਗੀ।
ਹਾਂ, ਵਿੱਚ ਇਹ ਝੋਨੇ ਦਾ ਫੂਸ ਇੱਧਰ ਨਾਲ ਸਿੱਟ ਕੇ ਜਾਊਗੀ ਉਹ ਸਾਰਾ। ਬਿਲਕੁਲ ਬਿਲਕੁਲ, ਲਾਈਨਾਂ ਲਾ ਦੂਗੀ ਇੱਕ ਪਾਸੇ, ਮਤਲਬ ਇਹ ਨਹੀਂਗਾ ਬਈ ਕਦੇ ਉਧਰ ਡੇਗਦਾ ਕਦੇ ਉਧਰ ਡੇਗਦਾ, ਉਹ ਨਹੀਂ ਡੇਗਦੀ, ਇਹ ਵਿਚਾਲੇ ਵਿੱਚ ਇੱਕ ਸਾਈਡ ਤੇ ਸਿੱਟਦੀ ਚੱਲੂਗੀ ਇਹ ਸਾਰੀ।
ਠੀਕ ਹੈ, ਠੀਕ ਆ। ਜਿਹੜੀ ਵੀਰੇ ਆਪਾਂ ਨੇ ਇਹ ਚਾਸੀ, ਇਹ ਮੈਂ ਦੇਖਦਾ ਨਵੀਂ ਟੈਕਨੋਲੋਜੀ ਗੱਲ ਬਣੀ ਹੋਈ ਦੇਖਦਾ ਵੀ ਇਹ ਨਟ ਕਾਹਦੇ ਵਾਸਤੇ?
ਹਾਂਜੀ ਹਾਂਜੀ ਹਾਂਜੀ। ਇਹ ਨੱਟ ਬਾਈ ਜੀ ਐ ਨਾ, ਜਿਵੇਂ ਕਿਸਾਨ ਇਹਨੂੰ ਲੈ ਕੇ ਜਾ ਰਿਹਾ ਤੇ ਕਿਸਾਨ ਕਹਿੰਦਾ ਵੀ ਮੈਂ ਹੁਣ ਸਰਸੋਂ ਵੱਢਣੀ ਹੈ ਤੇ ਸਰਸੋਂ ਦਾ ਟਾਈਮ ਵੀ ਆਇਆ ਹੋਇਆ ਹੈ ਤੇ ਸਰਸੋਂ ਦੇ ਵਾਸਤੇ ਇਹਦੇ ਵਿੱਚ ਜਾਲ ਅੱਡ ਲੱਗਦਾ ਹੈ।
ਹਾਂਜੀ, ਹਾਂਜੀ। ਹਾਂਜੀ। ਅੱਛਾ, ਮੰਨ ਲਓ ਇਹ ਫੀਟਰ ਖੋਲ੍ਹਣੇ ਦੀ ਲੋੜ ਨਹੀਂ, ਇੱਥੇ ਹੀ ਤੇ ਸਾਰਾ ਖੁੱਲ ਜਾਂਦਾ।
ਇਹ ਖੁੱਲਦੀ ਹੈ ਵੀਰੇ, ਹਾਂ, ਇੱਥੋਂ ਹੀ ਸਭ ਕੁਝ ਹੋ ਜਾਊਗਾ। ਇਹਦੇ ਜਾਲ ਜਿਹੜਾ ਬਦਲਣਾ ਉਹ ਵੀ ਇੱਧਰੋਂ ਹੀ ਬਦਲਿਆ ਜਾਊਗਾ। ਜਿਹੜੇ ਫਸਲ ਦੇ ਹਿਸਾਬ ਨਾਲ ਜਾਲ ਹੁੰਦੇ ਆ, ਜਿਹੜੇ ਤੁਸੀਂ ਸਟਾਰਟਿੰਗ 'ਚ ਦੇਖੇ ਹੋਣੇ ਟੋਕਰੀ 'ਚ ਪਏ ਨੇ ਸਾਹਮਣੇ, ਉਹ ਜਾਲ ਇਹਦੇ ਵਾਸਤੇ ਹੀ ਹੁੰਦੇ ਆ ਵੀ ਸਰਸੋਂ, ਗੇਹੂੰ, ਗੁਆਰ, ਬਾਜਰਾ, ਮੂੰਗ, ਮੋਠ, ਚਨਾ, ਬਿਲਕੁਲ ਉਹ ਸਾਰੇ ਅੱਡ ਅੱਡ ਹੁੰਦੇ ਆ ਤੇ ਉਹਦੇ ਵਾਸਤੇ ਇਹ ਲਗਾਈ ਹੋਈ ਆ।
ਹਾਂਜੀ ਹਾਂਜੀ ਹਾਂਜੀ। ਅਲੱਗ-ਅਲੱਗ ਫਸਲ ਵਾਸਤੇ ਆ ਉਹ। ਲਓ ਜੀ ਬਾਈ, ਇਹ ਜਮਾਂ ਹੀ ਤਰੀਕਾ ਇੰਨਾ ਸੌਖਾ ਕਰਤਾ ਹਨਾ ਚਲਾਉਣ ਵਾਲਿਆਂ ਨੂੰ ਵੀ ਔਰ ਜ਼ਿਮੀਂਦਾਰਾਂ ਨੂੰ ਵੀ। ਕਿਵੇਂ ਸੌਖਾ ਕਰਤਾ ਵੀ ਜਿਹੜਾ ਚਾਸੀ ਦਾ ਮੁਰਲਾ ਪੋਰਸ਼ਨ ਆ ਹਨਾ, ਟਾਇਰ ਦੇ ਬੜੇ ਦੇ ਮੰਨ ਲਓ ਫਰੰਟ ਵਾਲਾ ਜਿਹੜਾ ਸਾਰੀ ਪਲੇਟ ਆ, ਬਾਡੀ ਕਹਿ ਦਿੰਦੇ ਜਿਹਨੂੰ ਆਪਾਂ ਹਨਾ, ਆਪਾਂ ਕੰਪਨੀ ਦੇ ਪਲੇਟ ਬਾਡੀ, ਇਹਨਾਂ ਨੇ ਬਾਈ ਨਟ ਲਾ ਕੇ ਬਾਡੀ ਖੁੱਲਦੀ ਉਹ ਕਰਤੀ ਵੀ ਜਿਹੜਾ ਜਾਲ ਆ ਆਪਾਂ ਨੂੰ ਫੀਟਰ ਤਾਰਨ ਦੀ ਦਿੱਕਤ ਨਾ ਆਵੇ, ਵੀ ਪਹਿਲਾਂ ਹੀ ਹੱਲ ਹੋ ਜਾਇਆ ਕਰੂ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਮੈਂ, ਜਿਸ ਹਿਸਾਬ ਨਾਲ ਆਪਾਂ ਔਰ ਕਹਿੰਦੇ ਆ ਵੀ ਆਪਣੀ ਰੋਡ ਤੇ ਚੱਲ ਰਹੀ ਹੈ, ਰੋਡ ਤੇ ਕਈ ਕਾਫੀ ਕੰਬਾਈਨਾਂ ਹੁੰਦੀਆਂ, ਰੋਡ ਤੇ ਚੱਲਦੀ ਨਹੀਂ, ਕੋਈ ਸਪੀਡ ਕਿੰਨੀ ਹੁੰਦੀ ਹੈ, 35, ਕੋਈ ਵੀ ਕੰਪਨੀ ਦੇ ਲਾ ਲਓ ਬਈ 35 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਦੀ ਹੈ।
ਹਾਂਜੀ ਹਾਂਜੀ ਹਾਂਜੀ।
ਆਪਣੀ ਜਿਹੜੀ ਕੋਈ ਵੀ ਮਸ਼ੀਨ ਹੈ, ਜਿਹੜੀ ਇੰਜਣ ਵਾਲੀ ਮਸ਼ੀਨ ਹੈ, 133 ਹਾਰਸ ਪਾਵਰ 'ਚ 55 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਦੀ ਹੈ ਉਹ। 55 ਕਿਲੋਮੀਟਰ ਪ੍ਰਤੀ ਘੰਟਾ, ਯਾਨੀ ਇੱਕ ਘੰਟੇ ਦੇ ਵਿੱਚ 55 ਕਿਲੋਮੀਟਰ ਜਾਊਗੀ।
55 ਕਿਲੋਮੀਟਰ, ਵਾਹ ਜੀ ਵਾਹ, ਬਹੁਤ ਜ਼ਿਆਦਾ ਹਾਂ ਕੁਆਲਿਟੀ ਦੇਖੋ ਤੁਸੀਂ, ਜਿਵੇਂ ਵੀਰ ਨੇ ਦੱਸਿਆ ਨਾ ਟਰੈਕਟਰ ਵਾਲਾ ਸਿਸਟਮ, ਬਸ ਇੱਕ ਟਰੈਕਟਰ ਜਿਹੜਾ ਪਿੱਛੇ ਹੁੰਦਾ ਆਪਣੇ ਟਰਾਲੀ 'ਚ ਹਨਾ, ਲਿਫਟ ਹੁੰਦੀਆਂ, ਲਿੰਕਾਂ ਹੁੰਦੀਆਂ, ਸਾਰੀਆਂ ਕੰਪਨੀ ਦੇ ਲਾ ਕੇ ਵੀ ਪਿੱਛੇ ਬੰਦੇ ਨੂੰ ਦਿੱਕਤ ਨਾ ਆਵੇ ਟਰਾਲੀ ਦੇ ਵਿੱਚ ਪਾਉਣ ਦੀ।
ਹਾਂਜੀ, ਇੰਨੀ ਸਪੀਡ ਹੈ ਜੀ।
ਬਾਕੀ ਆ ਪੈਪ ਆ ਜਿਹੜਾ ਹਨਾ, ਇਹ ਉੱਥੇ ਫਿੱਟ ਹੋ ਜਾਣਾ। ਹਲੇ ਤਾਂ ਚਲੋ ਮੰਨ ਲਓ ਰੋਡ ਤੇ ਜਾਣੀ ਹੈ। ਇਹਦੇ ਬਾਅਦ ਆਹ ਟੂਲ ਬਾਕਸ ਆ ਜਿਹੜਾ ਐਨ ਪੂਰਾ ਬੜੀ ਕਮੈਨ ਨਾਲੋਂ ਵੀ ਇੱਕ ਘੱਟ ਮਾੜਾ ਮੋਟਾ ਹੀ ਫਰਕ ਹੋਊਗਾ, ਜ਼ਿਆਦਾ ਕੋਈ ਫਰਕ ਨਹੀਂ ਹੈਗਾ। ਬਾਕੀ ਆ ਔਗਰ ਦੇਖ ਲਓ, ਇਹ ਆਟੋਮੈਟਿਕ ਔਗਰ ਹੈ ਜੀ?
ਹਾਂਜੀ ਹਾਂਜੀ, ਇਹ ਹਾਈਡ੍ਰੋਲਿਕ ਔਗਰ ਹੈ ਜੀ ਇਹਦਾ, ਆਟੋਮੈਟਿਕ ਹੈ। ਉੱਪਰ ਬੈਠਾ ਜਿਹੜਾ ਬੰਦਾ ਹੈਗਾ ਆਪਣਾ ਡਰਾਈਵਰ ਭਾਈ ਜਿਹੜਾ ਚਲਾਊਗਾ, ਉਹਦੇ ਵਾਸਤੇ ਈਜ਼ੀ ਹੈ ਕਿ ਉੱਪਰੋਂ ਖੋਲ ਸਕਦਾ ਆਪਦਾ ਉਹ।
ਅੱਛਾ, ਆਟੋਮੈਟਿਕ ਹੈ, ਬਸ ਲਾਉਣ ਦੀ ਲੋੜ ਨਹੀਂ।
ਆਟੋਮੈਟਿਕ ਹੈ ਬਾਈ ਜੀ, ਬਿਲਕੁਲ ਜੀ ਬਿਲਕੁਲ।
ਵਾਹ ਜੀ ਵਾਹ।
ਤੇ ਇੱਕ ਗੱਲ ਹੋਰ ਦੱਸਦਾ, ਆਪਣੀ ਕੋਈ ਵੀ ਮਸ਼ੀਨ ਹੈਗੀ ਆ, ਉਹਨਾਂ ਦੇ ਵਿੱਚ ਆਪਾਂ ਇੱਕ ਟੈਕਨੋਲੋਜੀ ਲੈ ਕੇ ਆਏ ਆ ਕਿ ਸੈਟਲ ਗੇਅਰ।
ਸ਼ਟਲ ਗੇਅਰ ਮਤਲਬ?
ਸੈਟਲਡ ਗੇਅਰ, ਉਹਦਾ ਮਤਲਬ ਵੀਰੇ ਕੀ ਹੈ, ਤੁਹਾਨੂੰ ਮੈਂ ਸਪੀਡ ਸਟਾਰਟਿੰਗ 'ਚ ਦੱਸੀ ਹੈ ਬਈ ਜਿਹੜੀ ਸਪੀਡ 'ਚ ਉਹ ਚੱਲਦੀ ਹੈ।
ਅੱਛਾ ਜੀ।
ਪਹਿਲਾਂ ਕੀ ਹੁੰਦਾ ਸੀਗਾ ਬਈ ਜਿਹੜਾ ਰੋਡ ਤੇ ਚੱਲਣੀ ਹੈ ਉਹਦੇ ਵਾਸਤੇ ਆਪਾਂ ਅੱਡ ਪੁਲੀ ਲਾਣੀ ਪੈਂਦੀ ਸੀ, ਅੱਡ ਪੁਲੀ ਲਾ ਕੇ ਫਿਰ ਆਪਾਂ ਰੋਡ ਤੇ ਭਜਾਣੀ, ਤੇ ਉਹਨੂੰ ਬਾਅਦ 'ਚ ਜਦੋਂ ਕਿਸਾਨ ਖੇਤ 'ਚ ਲੈ ਕੇ ਜਾਂਦਾ ਹੁੰਦਾ ਸੀਗਾ, ਖੇਤ ਦੇ ਵਿੱਚ ਉਹਨਾਂ ਨੇ ਅੱਡ ਪੁਲੀ ਲਾ ਕੇ ਚਲਾਉਣਾ ਬਈ ਸਲੋ ਸਪੀਡ ਕਰਨ ਵਾਸਤੇ। ਆਪਾਂ ਇਹਦੇ 'ਚ ਸੈਟਲ ਗੇਅਰ ਲਗਾ ਰੱਖੇ ਨੇ ਜੇ।
ਅੱਛਾ, ਮੰਨ ਲਓ ਜਿਹੜਾ ਵੀ ਹੁਣ ਆਪਾਂ ਖੇਤ ਦੇ ਵਿੱਚ ਦੂਜੀਆਂ ਕਮੈਨਾਂ ਲੈ ਕੇ ਜਾਂਦੇ ਹਾਂ ਤਾਂ ਗੇਅਰ ਆਪਾਂ ਨੂੰ ਚੇਂਜ ਕਰਨੇ ਪੈਂਦੇ ਆ।
ਬਿਲਕੁਲ ਬਿਲਕੁਲ। ਉਹਦੇ 'ਚ ਕੀ ਹੁੰਦਾ ਸੀਗਾ ਬਈ ਪੁਲੀ ਬਦਲ ਕੇ ਫਿਰ ਬੰਦਾ ਅੱਗੇ ਖੇਤ 'ਚ ਜਿਵੇਂ ਸਲੋ ਕਰਨੀ ਹੈ ਬਈ ਸਲੋ ਚਲਾਉਣੀ ਹੈ ਤਾਂ ਪੁਲੀ ਬਦਲਣੀ ਪੈਂਦੀ ਸੀ ਉਹਨੂੰ।
ਅੱਛਾ, Punni ਕਮਾਨ ਇੱਕੋ ਪੁਲੀ 'ਚ ਕਮਾਨ ਚਲਾਉਂਦੀ ਹੈ ਖੇਤ 'ਚ।
ਬਿਲਕੁਲ ਜੀ ਬਿਲਕੁਲ, ਇੱਕ ਹੀ ਪੁਲੀ ਹੈ, ਨਾ ਕੋਈ ਪੁਲੀ ਬਦਲਣੀ ਇਹਦੇ 'ਚ, ਨਾ ਕੋਈ ਕੁਝ ਹੋਰ ਕਰਨਾ।
ਅੱਛਾ, ਜਿਵੇਂ ਆਹ ਪੁਲੀ ਹੁਣ ਲਾ ਕੇ ਦਿੱਤੀ ਆਪਾਂ ਇਹਨਾਂ ਨੂੰ।
ਬਿਲਕੁਲ ਜੀ ਬਿਲਕੁਲ, ਇਸੇ ਤੇ ਚੱਲੂਗੀ, ਇਸੇ ਤੇ ਸਭ ਕੁਝ ਹੋਣਾ ਹੈ। ਨਾ ਕੋਈ ਪੁਲੀ ਬਦਲਣੀ ਆਪਣੀ ਮਸ਼ੀਨ 'ਚ, ਕੋਈ ਵੀ ਮਸ਼ੀਨ ਹੋਵੇ ਕਿਹੜੀ ਵੀ ਲੈਣੀ ਆਪਾਂ, ਉਹਦੇ 'ਚ ਕੋਈ ਪੁਲੀ ਨਹੀਂ ਬਦਲਣੀ ਆਪਾਂ।
ਸੈਟਲ ਗੇਅਰ ਦੀ ਵਜ੍ਹਾ ਨਾਲ ਹੀ ਹੁੰਦੀ ਹੈ ਸਭ ਕੁਝ।
ਆਪਾਂ ਦਿਖਾਈਏ ਫਿਰ ਉੱਪਰ ਤੇ ਵੀ ਹੁਣ।
ਬਿਲਕੁਲ ਜੀ ਬਿਲਕੁਲ, ਆਪਾਂ ਦੇਖ ਸਕਦੇ ਹਾਂ ਜੀ।
ਚਲੋ ਕੈਬਨ ਵੀ ਦਿਖਾ ਦਿੰਦਾ ਤੁਹਾਨੂੰ ਹੁਣ। ਸ਼ਿਡਲ ਗੇਅਰ ਮਤਲਬ ਜਿਹੜਾ ਬਾਈ ਉਹਨਾਂ ਨੇ ਹਨਾ ਪੁਲੀ ਦਾ ਸਿਸਟਮ ਵੀ ਜਮਾਂ ਹੀ ਖਤਮੇ ਕਰਤਾ।
ਬਿਲਕੁਲ ਜੀ ਬਿਲਕੁਲ।
ਕਹਿੰਦੇ ਵੀ ਨਹੀਂ, ਆਪਾਂ ਨਾ ਦੇਖਦੇ ਹਾਂ ਹਰੇਕ ਕੰਬਾਈਨ ਦੀ ਪੁਲੀ ਪਹਿਲਾਂ ਬਦਲਣੀ ਪੈਂਦੀ ਸੀ, ਫੇਰ ਜਾ ਕੇ ਕਿਤੇ ਮਸ਼ੀਨ ਜਾਂ ਆਪਾਂ ਐਮਪੀ, ਯੂਪੀ, ਬਿਹਾਰ ਕਿਤੇ ਵੀ ਜਾਂਦੇ ਆ ਤਾਂ ਬਦਲਣੇ ਤੋਂ ਬਾਅਦ ਆਪਾਂ ਨੂੰ ਚੇਂਜ ਕਰਕੇ ਚਲਾਉਣੀ ਪੈਂਦੀ ਸੀ ਵੀ ਹਨਾ ਪੁਲੀ ਬੜੀ ਕਰ ਲਓ, ਛੋਟੀ ਪੁਲੀ ਪਾ ਕੇ ਲੈ ਜਾਂਦੇ ਰੋਡ ਤੇ। ਇਹਨਾਂ ਨੇ ਉਹ ਲਫੜਾ ਹੀ ਚੱਕਤਾ, ਕਹਿੰਦੇ ਜਿਹੜੀ ਮਰਜ਼ੀ ਸਾਡੀ ਕੰਬਾਈਨ ਹੋਵੇ ਵੀ ਤੁਹਾਨੂੰ ਪੁਲੀ ਚੇਂਜ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਇਹ ਪੁਲੀ ਪਾ ਕੇ ਦਿੱਤੀ ਹੋਈ ਜਿਹੜੀ, ਇਹੀ ਪੁਲੀ 'ਚ ਖੇਤ 'ਚ ਚੱਲੂ ਜਾ ਕੇ। ਬਾਕੀ ਹੁਣ ਤੁਹਾਨੂੰ ਕੈਬਨ ਦੀ ਦਿੰਦੇ ਆ ਜਾਣਕਾਰੀ। ਆਪਾਂ ਕੈਬਨ ਦੇ ਵਿੱਚ ਆ ਗਏ। ਹਾਂਜੀ ਵੀਰ।
ਤੇ ਕੈਬਨ ਤੁਹਾਨੂੰ ਸੈਟਲ ਗੇਅਰ ਦੱਸਿਆ ਸੀਗਾ ਬਾਈ ਜੀ, ਦੇਖ ਲਓ ਆਪਣੇ, ਇਹ ਦੇਖ ਲਓ 1 2 3, 1 2 3 ਤੇ ਰਿਵਰਸ 4, ਇਹ 4 ਹੋ ਗਏ, 4 ਗੇਅਰ ਹੋ ਗਏ, ਹਾਈ ਲੋ ਹੋ ਗਿਆ, ਹਾਈ ਲੋ, ਉਹ ਸੈਟਲ ਗੇਅਰ ਹੋ ਗਿਆ ਵੀਰੇ।
ਅੱਛਾ, ਇੱਕ ਇਹ ਚਾਰ ਗੇਅਰ ਹੈ, ਚਾਰ ਲੀਵਰ 'ਚ। ਠੀਕ ਹੈ ਜੀ।
ਜੇ ਇਹ ਤੀਜੇ ਗੇਅਰ 'ਚ ਅੱਗੇ ਭੱਜ ਰਹੀ ਹੈ, ਠੀਕ ਹੈ, ਹਾਂ, ਤੀਜੇ ਗੇਅਰ 'ਚ ਅੱਗੇ ਚੱਲ ਰਹੀ ਹੈ, ਉਸੇ ਤੀਜੇ 'ਚ ਬੈਕ ਵੀ ਉਨੀ ਸਪੀਡ ਨਾਲ ਭੱਜੂਗੀ ਇਹ, ਜਿੰਨੀ ਸਪੀਡ 'ਚ ਅੱਗੇ ਭੱਜ ਰਹੀ ਹੈ ਇਹ।
ਜੇ ਮੰਨ ਲਓ ਇਹ ਤੀਜਾ ਗੇਅਰ ਲਾਇਆ ਹੋਇਆ ਹੁਣ। ਠੀਕ ਹੈ ਜੀ। ਅੱਛਾ, ਮੰਨ ਲਓ ਇਹ ਨਹੀਂ ਹੈਗਾ ਵੀ ਪੁਲੀ ਜਾਂ ਪੁਲੀ ਵਾਲਾ ਸਿਸਟਮ ਇੱਥੇ ਹੀ ਲਾਤਾ
ਕੁਛ ਹੀ ਨਹੀਂਗਾ, ਸਾਰਾ ਸੌਦਾ ਉੱਪਰ ਹੀ ਕਰਤਾ ਜੀ, ਇਹਦਾ ਆਪਾਂ ਸੈਟਲ ਗੇਅਰ ਉੱਪਰ ਹੀ ਕਰ ਰੱਖਿਆ।
ਬਾਈ। ਇਹਦਾ ਨਾ ਜਿਵੇਂ ਆਪਾਂ ਹਨਾ ਟਰੈਕਟਰ ਦੇ ਹੁਣ ਆਪਾਂ ਦੇਖਦੇ ਹਾਂ CRD ਯਾਰ ਆਪਾਂ ਸ਼ਿਡਲ ਗੇਅਰ ਦੇਖਦੇ ਹਾਂ ਵੀ ਜਿਹਦਾ ਸ਼ਿਡਲ ਗੇਅਰ ਟਰੈਕਟਰ ਉਹ ਲਵਾਂਗੇ, ਉਹ ਕਾਹਤੇ ਲਵਾਂਗੇ ਵੀ ਸਾਨੂੰ ਜਿਹੜਾ ਗੇਅਰ ਆ ਬਦਲਣੇ ਦੀ ਲੋੜ ਨਾ ਪਵੇ।
ਬਿਲਕੁਲ ਜੀ ਬਿਲਕੁਲ।
ਉਹੀ ਸਿਸਟਮ Punni ਕੰਪਨੀ ਨੇ ਕਰਤਾ ਵੀ ਤੀਜੇ ਗੇਅਰ ਦੇ ਵਿੱਚ ਜਿੰਨੀ ਕਮੈਨ ਮੂਹਰੇ ਨੂੰ ਭੱਜਦੀ ਆ, ਉਨੀ ਉਹ ਕਮੈਨ ਹੁਣ ਆਪਣੀ ਬੈਕ ਭੱਜੂਗੀ। ਪਹਿਲੀ ਕਮੈਨ ਕੰਪਨੀ ਆ ਜਿਹਨੇ ਸ਼ਿਡਲ ਗੇਅਰ ਹੈ ਨਾ ਫਿੱਟ ਕਰਿਆ।
ਤੇ
ਬਾਕੀ ਡੈਸ਼ਬੋਰਡ ਆ ਗਿਆ ਆਪਣੇ BS4 engine ਦਾ ਜਿਹੜਾ ਮੀਟਰ ਆ ਨਾ, ਇਹ ਲਾਈਟ ਸਿਸਟਮ ਆ ਗਿਆ।
ਬਿਲਕੁਲ ਜੀ, ਆਹ ਮੀਟਰ ਜਿਹੜੇ ਤੁਸੀਂ ਥੱਲੇ ਦੇਖ ਰਹੇ ਹੋ ਤਿੰਨ ਬਟਨ, ਇਹ ਤਿੰਨ ਬਟਨ ਨਾਲ ਜਿਵੇਂ ਇੰਜਣ ਦੀ ਕੁਆਲਿਟੀ ਹੈਗੀ ਇਹਦੀ ਕਿ ਇਹਦੇ 'ਚ ਜਿਵੇਂ ਆਪਾਂ ਗੱਡੀਆਂ 'ਚ ਕਰੂਜ਼ ਲਾ ਕੇ ਗੱਡੀ ਚਲਾ ਲੈਂਦੇ ਬਈ ਮੇਰੀ ਗੱਡੀ 80 ਤੇ ਬੰਨਤੀ, ਮੈਂ 80 ਤੇ ਚੱਲੂਗੀ, ਉਹੀ ਸਿਸਟਮ ਇਹਦੇ 'ਚ ਹੋ ਗਿਆ ਵੀਰੇ।
ਹਾਂਜੀ ਹਾਂਜੀ।
ਜੇ ਆਪਣੀ ਮਸ਼ੀਨ 'ਚ ਤੁਸੀਂ 50 ਦੀ ਸਪੀਡ ਤੇ ਬੰਨਦੀ ਤਾਂ 50 ਦੀ ਸਪੀਡ ਹੀ ਚੱਲੂਗੀ, ਕਰੂਜ਼ ਲੱਗ ਗਿਆ ਇਹਦੇ 'ਚ ਵੀ, ਕਰੂਜ਼ ਸਿਸਟਮ ਹੋ ਗਿਆ।
ਅੱਛਾ ਜੀ, ਤਾਂ ਹੀ ਤਾਂ ਮਾਡਲ ਦਾ ਨਾਮ ਕਰੂਜ਼ ਰੱਖਿਆ ਹੈ।
ਬਿਲਕੁਲ ਜੀ ਬਿਲਕੁਲ, ਇਹਦੇ ਉਹੀ ਗੱਲ ਹੈ, ਐਡਜਸਟੇਬਲ ਸਟੀਅਰਿੰਗ ਆ ਗਿਆ, ਐਡਜਸਟੇਬਲ ਸੀਟ ਆ ਗਈ, ਅੱਗੇ ਪਿੱਛੇ ਉੱਪਰ ਥੱਲੇ।
ਬਾਕੀ ਸਟੀਅਰਿੰਗ ਐਡਜਸਟੇਬਲ ਕਰਤਾ, ਡੀਲੈਕਸ ਮਾਡਲ ਵਾਲੀ ਸੀਲ। ਮੰਨ ਲਓ ਹੁਣ ਇਹ ਨਹੀਂ ਪਤਾ ਲੱਗੂਗਾ ਵੀ ਹੁਣ ਬੰਦਾ ਗੱਡੀ ਚਲਾਉਂਦਾ ਕਿ ਪੁੰਨੀ ਦੀ ਕੰਬਾਈਨ ਚਲਾਉਂਦਾ ਹਨਾ।
ਬਿਲਕੁਲ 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 ਜੀ ਬਿਲਕੁਲ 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 ਬਿਲਕੁਲ।
ਬਹੁਤ ਸੋਹਣੀ ਕੰਬਾਈਨ ਆ ਜਿਹੜੀ ਨਾ, ਕੈਬਨ ਖੁੱਲਾ ਡੁੱਲਾ ਕੈਬਨ ਆ।
ਇੱਕ ਵਾਰ ਇੱਕ ਬਿਲਕੁਲ ਜੀ ਬਿਲਕੁਲ, ਇੱਕ ਵਾਰੀ ਜਿਹੜਾ ਬੰਦਾ ਸੀਟ ਤੇ ਬਹਿ ਕੇ ਲੈ ਗਿਆ ਇਹਨੂੰ ਤੇ ਉਹੀ ਹੈ ਨਾ, ਐ ਕਹਿੰਦਾ ਲੈ ਵੀ ਅੱਜ ਤਾਂ ਲੱਗਦਾ ਬਈ ਓਡੀ 'ਚ ਬੈਠਾ ਮੈਂ ਤਾਂ, ਉਹ ਗੱਲ ਹੈ ਵੀਰੇ।
ਸਹੀ ਗੱਲ ਆ। ਬਹੁਤ ਸੋਹਣਾ ਹਨਾ ਜਿਹੜਾ ਡਿਜ਼ਾਈਨ ਆ, ਦੇਖੋ ਸਟੀਅਰਿੰਗ ਦਾ ਡਿਜ਼ਾਈਨ ਕਿੰਨਾ ਸੋਹਣਾ ਕਰਿਆ ਹੋਇਆ।
ਬਿਲਕੁਲ ਜੀ ਬਿਲਕੁਲ
ਬਹੁਤਾ ਫਾਲਤੂ ਕੰਮ, ਪੈਡਲ ਸਿੰਗਲ ਪੈਡਲ ਕਰਿਆ ਹੋਇਆ, ਇਕੱਲਾ ਇਕੱਲਾ ਬ੍ਰੇਕ ਤੇ। ਬਾਕੀ ਜਿਹੜਾ ਮਿਊਜ਼ਿਕ ਸਿਸਟਮ ਹੈ ਵਗੈਰਾ ਸਾਰੀ ਕੰਪਨੀ ਕੰਨੀ ਤੇ ਜੀ।
ਬਿਲਕੁਲ ਜੀ ਬਿਲਕੁਲ। ਆਪਣਾ ਮਿਊਜ਼ਿਕ ਸਿਸਟਮ ਤੁਸੀਂ ਦੇਖ ਰਹੇ ਹੋ ਇਹਦੇ 'ਚ ਲੱਗੇ ਹੋਏ ਨੇ ਸਾਰੇ ਜੀ, ਆਪਣੇ ਸਾਰੇ ਇਹਦੇ 'ਚ ਸਪੀਕਰ ਲਾ ਕੇ ਆਪਾਂ ਦੇ ਮਿਊਜ਼ਿਕ ਸਿਸਟਮ ਬਲੂਟੁੱਥ ਵਾਲਾ ਮਿਊਜ਼ਿਕ, ਅੱਜ ਕੱਲ੍ਹ ਬਲੂਟੁੱਥ ਚੱਲ ਰਿਹਾ ਤੇ ਬਲੂਟੁੱਥ ਆਪਾਂ ਲਾ ਕੇ ਦਿੰਦੇ ਹਾਂ ਸਾਰੇ ਨਾਲ ਜੀ।
ਹਾਂਜੀ ਹਾਂਜੀ। ਹੁਣ ਆਪਾਂ ਇਹਦਾ ਟੈਂਕ ਦਿਖਾਉਣਾ, ਨਾਲੇ ਦਿਖਾਉਣਾ ਇੰਜਣ, ਨਾਲੇ ਵੀਰੇ ਉਹਨਾਂ ਨਾਲ ਕਰਦੇ ਆ ਗੱਲ ਉੱਪਰ ਤੋਂ ਵੀ। ਇੰਜਣ ਤੇ ਆ ਗਏ। ਪਹਿਲਾਂ ਤਾਂ ਵੀਰੇ ਤੁਸੀਂ ਐਂ ਦੱਸੋ ਵੀ ਇੰਜਣ ਤੇ ਜਗ੍ਹਾ ਜਿਹੜੀ ਇੰਨੀ ਖੁੱਲੀ ਤੁਹਾਡੀ ਸਾਰੀਆਂ ਕੰਬਾਈਨਾਂ ਦੀ ਇੱਕਣੇ ਆ?
ਬਿਲਕੁਲ ਜੀ ਬਿਲਕੁਲ, ਇੰਜਣ ਦੀ ਇੰਨੀ ਰਹਿੰਦੀ ਹੈ ਜੀ, BS4 engine ਹੈ ਜੀ ਇਹ।
ਅੱਛਾ ਜੀ।
ਤੇ ਜਿਹੜਾ ਤੁਸੀਂ ਇੱਧਰਲੇ ਬੰਨੇ ਆ ਜਿਹੜੀ ਦੇਖ ਰਹੇ ਹੋ ਟੈਂਕੀ ਛੋਟੀ ਜਿਹੀ, ਤੁਸੀਂ ਕਹਿੰਦੇ ਹੋ ਆ ਕੀ ਹੈ? ਆ ਇਹ ਯੂਰੀਆ ਟੈਂਕ ਵੀਰੇ।
ਯੂਰੀਆ ਵਾਲੀ ਯੂਰੀਆ ਟੈਂਕ ਲਾਤਾ ਬਿਲਕੁਲ ਸੇਫ ਜਗ੍ਹਾ ਤੇ, ਹਨਾ?
ਬਿਲਕੁਲ ਜੀ ਬਿਲਕੁਲ, ਸੇਫ ਜਗ੍ਹਾ ਤੇ ਲੱਗਿਆ ਜੀ।
ਨਹੀਂ ਆਪਾਂ ਦੇਖਦੇ ਆਂ ਵੀ ਪਿੱਛੇ ਆ ਜਾਂਦਾ ਡੀਜ਼ਲ ਟੈਂਕ ਆ ਗਿਆ ਇਹਦਾ।
ਡੀਜ਼ਲ ਟੈਂਕ ਆ ਗਿਆ ਵੀਰੇ। ਇਹ ਦੂਜੀ ਕੰਪਨੀਆਂ, ਕੋਈ ਵੀ ਕੰਪਨੀ ਲਾਉਂਦੀ ਹੁਣ ਆਪਣਾ ਡੀਜ਼ਲ ਟੈਂਕ ਜਿਹੜਾ ਹੈਗਾ ਆ ਸਿੰਗਲ ਜੋੜ ਦਾ ਹੈ, ਸਿਰਫ ਇਹਦੇ ਵਿੱਚ ਇੱਕ ਹੀ ਜੋੜ ਹੈ, ਇੱਕ ਹੀ ਜੋੜ।
ਅੱਛਾ, ਮੰਨ ਲਓ ਸਾਈਡਾਂ ਵਾਲਾ ਹੀ ਆ।
ਕੋਈ ਇਹ ਨਹੀਂਗਾ ਵੀ ਆਪਾਂ ਇਹਦੇ 'ਚ ਟਾਂਕੇ ਲਾਏ ਹੋਏ ਹੈ ਜਾਂ ਕਿਤੇ ਨੂੰ ਪੇਸਟ ਕੀਤਾ ਹੋਇਆ ਹੈ। ਆਹ ਸਿੰਗਲ ਜੋੜ ਦਾ ਬਣਿਆ ਹੋਇਆ ਵੀਰੇ।
ਕਿੰਨੇ ਲੀਟਰ ਦੀ ਟੈਂਕੀ ਹੈ ਜੀ?
300 ਲੀਟਰ ਦਾ ਟੈਂਕ ਹੈ ਵੀਰੇ ਇਹ, 300 ਲੀਟਰ ਦਾ ਟੈਂਕ ਹੈ।
300 ਲੀਟਰ ਦਾ ਟੈਂਕ, BS4 ਇੰਜਣ। ਬਾਕੀ ਜਾਲੀ ਦਾ ਤਾਂ ਜਮਾਂ ਹੀ ਸਿਰਾ ਹੀ ਕਰਾਤਾ ਵੀ ਮੋਟਾ ਮਾਲ ਨਿਕਲਦਾ ਹੀ ਕਰਤਾ ਵਿੱਚ ਨੂੰ, ਹਨਾ? ਜਾਲੀ ਚੋ ਕੇ ਨਹੀਂ ਹੁੰਦੀ ਹੈਗੀ।
ਥੱਲੇ ਨੂੰ ਨਿਕਲਦਾ ਕਰਤਾ ਜੀ।
ਬਾਕੀ ਜਿਹੜਾ ਏਅਰ ਕਲੀਨਰ ਆ, ਇਹ ਪਾਈਪ ਸਾਰੀ ਮਸ਼ੀਨਾਂ ਕੰਬਾਈਨਾਂ ਦੇ ਬਣੇ ਇੱਕਣੇ ਲੱਗਦਾ ਕਿ ਇਹੀ ਮਾਡਲ ਦੇ?
ਬਿਲਕੁਲ ਜੀ ਬਿਲਕੁਲ, ਆਪਣੀ ਜਿੰਨੀ ਵੀ ਮਸ਼ੀਨਾਂ ਹੈਗੀਆਂ ਸਾਰਿਆਂ 'ਚ ਇਸ ਹਿਸਾਬ ਨਾਲ ਹੀ ਲੱਗਦਾ ਜੀ ਇਹ।
ਬਹੁਤ ਵਧੀਆ ਬਾਈ, ਹਨਾ? ਦੇਖੋ ਸਟੀਲ ਦਾ ਪਾਈਪ ਪਾ ਕੇ, ਹਨਾ, ਬਹੁਤ ਸੇਫਟੀ ਜਿਹੜੀ ਮੇਨ ਚੀਜ਼ ਆ ਉਹਨੂੰ ਬਚਾ ਕਰਦੇ ਹੋਏ ਕਿੰਨਾ ਸੇਫਟੀ ਦੇ ਵਿੱਚ ਰੱਖਿਆ ਗਿਆ। ਬਾਕੀ ਹਾਈਡ੍ਰੋਲਿਕ ਟੈਂਕ ਉਹ ਥੱਲੇ ਲੱਗ ਗਏ, ਉਹ ਲੱਗੇ ਟੈਂਕੀਆਂ, ਹਾਈਡ੍ਰੋਲਿਕ ਟੈਂਕੀਆਂ ਲੱਗ ਗਈਆਂ ਆਪਣੇ। ਉਹ ਤੋਂ ਬਾਅਦ ਆਪਣੇ ਔਗਰ ਨੂੰ ਦੇਖ ਲਓ ਤੁਸੀਂ, ਰੋਕਣ ਵਾਸਤੇ ਹੈ ਨਾ ਲੈਦਰੀ ਇਹਨੂੰ ਵੀ ਸਪੈਸ਼ਲ ਲੱਗੀ ਹੋਈ ਆ। ਬਹੁਤ ਸੋਹਣੀ ਕੰਬਾਈਨ ਆ ਜਿਹੜੀ ਹੈ ਨਾ ਤਿਆਰ ਕਰਕੇ ਵੀਰੇ ਉਹਨਾਂ ਨੇ Punni ਕੰਬਾਈਨ ਕੰਪਨੀ। ਦੇਖੋ ਸਾਰੀਆਂ ਮਸ਼ੀਨਾਂ ਜ਼ਿਆਦਾਤਰ ਇਹੀ ਤਿਆਰ ਹੁੰਦੀਆਂ। ਬਾਕੀ ਤੁਹਾਨੂੰ ਬੜੀ ਕੰਬਾਈਨ ਦਾ ਵੀ ਦਵਾਂਗੇ, ਰਿਵਿਊ ਕਰਾਂਗੇ ਨੈਕਸਟ ਵੀਡੀਓ 'ਚ ਇਹਨਾਂ ਦਾ। ਚਲੋ ਹੁਣ ਜਿਨ੍ਹਾਂ ਨੇ ਟੈਂਕ ਵੀਰੇ ਦਾ ਕਿੰਨੇ ਕੁਆਂਟਲ ਦਾ?
ਟੈਂਕ ਬਾਈ ਜੀ ਇਹਦਾ ਹੈਗਾ 18 ਤੋਂ 20 ਜੀ।
18 ਤੋਂ 20 ਪਲੱਸ ਪੈ ਜਾਂਦਾ, 18 ਪਲੱਸ ਟੈਂਕ ਆ ਬਾਈ।
ਹਾਂਜੀ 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 ਬਿਲਕੁਲ।
ਬਹੁਤ ਸੋਹਣਾ ਜਿਹੜਾ ਹਨਾ, ਦੇਖੋ ਉੱਪਰ ਔਗਰ ਦਾ ਸਿਸਟਮ ਆ ਜਿਹੜਾ ਆਟੋਮੈਟਿਕ ਔਗਰ ਆ। ਨਹੀਂ ਤੁਸੀਂ ਦੇਖਿਆ ਨਾ ਆਪਣੇ ਕੰਪਨੀ ਹਰ ਬਣਾਉਂਦੀ ਹੈ ਪਰ ਇਹ ਤੂੜੀ ਵਾਲੀ, ਪਰ ਜਿਹੜਾ Punni ਦਾ ਸਿਸਟਮ ਦੇਖਿਆ ਅੱਜ, ਇਹ ਬਾਈ ਥੋੜ੍ਹਾ ਜਿਹਾ ਲੱਗੇ ਆ। ਆਦੇ ਵਿੱਚ ਸਮਾਨ ਪਿਆ ਕਿ ਨਵੀਂ ਮਸ਼ੀਨ ਚੱਲੀ ਆ। ਟੈਂਕ ਦੇਖ ਲਓ ਤੁਸੀਂ ਕਿੰਨਾ ਖੁੱਲਾ ਡੁੱਲਾ ਟੈਂਕ ਆ। ਇਹ ਬਾਈ ਬੜੀ ਕੰਬਾਈਨ ਦਾ ਟੈਂਕ ਨਹੀਂ ਹੈਗਾ, ਤੂੜੀ ਵਾਲੀ ਮਸ਼ੀਨ ਦਾ ਟੈਂਕ ਆ। ਕੈਬਨ ਦੇਖਿਆ ਨਾ, ਔਗਰ ਦੇਖਿਆ। ਬਾਕੀ ਬਾਈ ਜੀ ਟਾਇਰ ਆ ਜਿਹੜੇ ਦੇ ਵਿੱਚ, ਜਿਵੇਂ ਆਪਾਂ ਛੋਟੀ ਮਸ਼ੀਨ ਦੇ ਵਿੱਚ ਦੇਖਦੇ ਆ ਵੀ 12 ਜਾਂ 13 ਦੇ ਟਾਇਰ ਪਾ ਕੇ ਦਿੰਦੀਆਂ ਹੋਰ ਕੰਪਨੀਆਂ, ਤੁਸੀਂ ਵੀ ਫਿਰ ਮੈਂ ਦੇਖਦਾ ਵੀ 18 ਦੇ ਹੀ ਲਾਤੇ।
ਹਾਂਜੀ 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 ਬਿਲਕੁਲ ਬਿਲਕੁਲ ਆਪਣੇ, ਬਿਲਕੁਲ ਬਿਲਕੁਲ, ਆਪਣੇ ਇਹਨਾਂ ਦੇ ਮਸ਼ੀਨਾਂ ਜਿਹੜੀ ਆਪਣੀ ਵੱਡੀ ਕੰਬਾਈਨ ਹੁੰਦੀ ਨੇ, ਇਹਨਾਂ 'ਚ 18 ਦੇ ਹੀ ਟਾਇਰ ਪੈਂਦੇ ਨੇ ਜੀ।
ਅੱਛਾ, ਇਹਦੇ ਵਿੱਚ ਵੀ 18 ਦੇ ਲਾ ਕੇ ਦਿੰਦੇ ਹੋ?
18 ਦੇ ਹੀ ਟਾਇਰ ਆਉਂਦੇ ਨੇ ਇਹਦੇ 'ਚ ਜੀ, ਕਿਉਂਕਿ ਆਪਾਂ ਗੁੱਡੀਅਰ ਕੁਆਲਿਟੀ ਤੁਸੀਂ ਦੇਖ ਰਹੇ ਹੋ, ਗੁੱਡੀਅਰ ਦਾ ਯੂਜ਼ ਕਰ ਰਹੇ ਹਾਂ।
ਵਾਹ ਜੀ, ਗੁੱਡੀਅਰ ਦਾ ਟਾਇਰ ਲੱਗਿਆ।
ਬਾਕੀ ਕਸਟਮਰ ਦੀ ਚੁਆਇਸ ਹੈ, ਉਹ ਕਸਟਮਰ ਦੀ ਚੁਆਇਸ ਹੈ।
ਅੱਛਾ, ਉਹ ਜਿਵੇਂ
ਜਿਵੇਂ ਮੋਸਟਲੀ ਕਸਟਮਰ ਕੀ ਕਹਿੰਦਾ ਵੀ ਸਾਨੂੰ ਗੁੱਡੀਅਰ ਦੇ ਟਾਇਰ ਦਿਓ। ਜੇ ਕੋਈ ਕਹਿ ਦਿੰਦਾ ਨਹੀਂ ਯਾਰ ਮੈਨੂੰ ਤਾਂ MRF ਦੇ ਚਾਹੀਦੇ ਨੇ, ਤਾਂ ਕੋਈ ਗੱਲ ਨਹੀਂ, ਦੇਖ ਲਾਂਗੇ ਜੀ, ਆਓ ਟਾਇਰ ਤਾਂ ਤੁਹਾਨੂੰ ਮਿਲਣਗੇ ਹੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ ਜੀ, ਠੀਕ ਹੈ ਠੀਕ ਹੈ। ਜਿਵੇਂ ਹੁਣ ਆਹ ਮਸ਼ੀਨ ਆਪਾਂ ਦੇਖਦੇ ਹਾਂ 4x4 ਲੱਗਿਆ ਹੋਇਆ, ਇਹ ਫਿਰ ਕਸਟਮਰ ਦੀ ਚੁਆਇਸ ਆ ਜਾਂ ਫਿਰ ਤੁਹਾਡੇ ਕੰਨੀ ਤੇ ਕੰਪਨੀ ਕੰਨੀ ਦੀ ਆ?
ਹਾਂਜੀ ਬਿਲਕੁਲ, ਇਹ ਕਸਟਮਰ ਦੀ ਚੁਆਇਸ ਹੈ ਜੀ। 4 ਵੀਲ ਜਿਹੜੇ ਏਰੀਆ ਦੇ ਹਿਸਾਬ ਨਾਲ, ਜਿਵੇਂ ਆਪਣੇ ਕਹਿੰਦੇ ਨੇ ਬਰਾਨੀ ਏਰੀਆ ਹੈ, ਜਾਂ ਮਤਲਬ ਜਿੱਥੇ ਟਿੱਬੇ ਨੇ, ਜਿੱਥੇ ਹੋਰ ਮਤਲਬ ਥੋੜੀ ਮਤਲਬ ਸੇਮ ਵਗੈਰਾ ਕੁਝ ਹੋਰ ਹੈ, ਤੇ ਉਧਰ ਆਪਣੇ 4 ਵੀਲ ਜਾਂਦੀ ਹੈ ਜ਼ਿਆਦਾਤਰ ਇਹ।
ਅੱਛਾ ਜੀ, ਅੱਛਾ ਜੀ,
ਇਹ ਕਸਟਮਰ ਲੈ ਕੇ ਜਾਂਦਾ 4 ਵੀਲ। ਇਹਦੇ 'ਚ ਬਿਲਕੁਲ ਜੀ ਬਿਲਕੁਲ, ਇਹ 'ਚ ਆਪਸ਼ਨ ਵੀ ਹੈਗਾ, 2 ਵੀਲ ਲੈਣੀ ਹੈ 2 ਵੀਲ ਵੀ ਲੈ ਸਕਦਾ, 4 ਵੀਲ ਲੈਣੀ ਹੈ 4 ਵੀਲ ਵੀ ਲੈ ਸਕਦਾ।
ਅੱਛਾ, ਮਤਲਬ ਕਸਟਮਰ ਦੀ ਚੁਆਇਸ ਹੈ ਇਹ। ਜਿਹੜੀ ਇਹਦੇ ਵਿੱਚ ਸ਼ਾਫਟ ਵਾਇਰਿੰਗ ਆਪਣੇ ਜਿਵੇਂ ਹੁਣ ਜੂਸੀ ਵਾਇਰਿੰਗ ਹੋ ਗਏ, ਇਹ ਕਿੱਦਾਂ ਕਿਹੜੀ ਕੰਪਨੀ ਦੇ ਯੂਜ਼ ਕਰਦੇ ਹੋ ਫਿਰ?
ਹਾਂਜੀ ਹਾਂਜੀ, ਇਹ ਆਪਣੇ ਜੀ ਬੈਸਟ ਕੁਆਲਿਟੀ, ਜਿਹੜੇ ਆਪਾਂ ਕਹਿੰਦੇ ਨੇ ਵੀ ਬੈਸਟ ਰਹਿੰਦੇ ਆ ਜਿਹੜੇ ਆਪਾਂ ਬਈ ਕੋਈ ਵੀ ਸੋਚਦਾ ਵੀ ਬੈਸਟ ਉਹ ਹੁੰਦੇ ਆ, ਜਿਹੜੇ ਸਭ ਤੋਂ ਬੈਸਟ ਹੈ, ਸਭ ਤੋਂ ਬੈਸਟ ਕੁਆਲਿਟੀ ਯੂਸੀ ਬੈਰਿੰਗ ਜਿਹੜੇ ਰਹਿੰਦੇ ਨੇ, ਉਹ ਆਪਾਂ ਯੂਜ਼ ਕਰਦੇ ਇਹਨਾਂ 'ਚ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ। ਬਾਕੀ ਸਭ ਬੈਰਿੰਗ ਵੀ ਬਾਈ ਕਹਿੰਦਾ ਨਾ ਬੈਸਟ ਬੈਰਿੰਗ ਯੂਜ਼। ਇੱਧਰ ਹੁਣ ਕਟਰ ਤੇ ਆ ਜਾਈਏ ਆਪਾਂ। ਇਹ ਕਟਰ ਆ ਜਿਹੜਾ ਹੈ ਤਾਂ ਬਾਕੀ ਸਾਰਿਆਂ ਨਾਲ ਦੂਜਿਆਂ ਨਾਲੋਂ ਸੇਮ ਸੇਮ ਉੱਕਣੇ ਸੇਮ ਆ, ਪਰ ਜਿਹੜੀ ਇਹਨਾਂ ਦੀ ਬਣਾਵਟ ਆ ਨਾ Punni ਦੀ, ਉਹ ਦੇਖੋ ਪਹਿਲਾਂ ਤੁਸੀਂ ਵੀ ਜਿਵੇਂ ਆਪਣੇ ਦੂਜੀਆਂ ਕੰਬਾਈਨਾਂ ਦੇ ਸਾਈਡਾਂ ਤੇ ਹਨਾ ਗੂਲਾ ਜਾਂ ਝੋਨੇ ਦੇ ਫਸਲ ਦੇ ਵਿੱਚ ਜਾਂ ਕਣਕ ਦੇ ਕੋਈ ਫਸਲ ਵੱਢਦੇ ਆ ਤਾਂ ਆਪਣੇ ਗੂਲਾ ਲਿਫਟ ਦੇ ਕਿੰਨੀ ਜਗ੍ਹਾ ਛੱਡ ਕੇ ਬਈ ਕਟਰ ਆ ਜਿਹੜਾ ਇਹਨਾਂ ਨੇ ਹਨਾ ਪਾਈਪ ਆਪਣਾ ਪੱਲਾ ਦੂਰ ਰੱਖਿਆ। ਬਾਕੀ ਫਰੰਟ ਔਗਰ ਕੇ 18 ਇੰਚੀ, 18 ਇੰਚੀ ਫਰੰਟ ਔਗਰ ਦੇ ਨਾਲ ਬਲੇਟ ਫਿੰਗਰ ਜੋ ਵੀ ਤੁਹਾਨੂੰ ਟੈਨ ਆ ਨਾ, ਦੇਖੋ ਇੱਕ ਬਹੁਤ ਵਧੀਆ ਮਟੀਰੀਅਲ ਲਾ ਕੇ ਜਿਹੜੀ ਆ ਦੇਖੋ ਨਾਭਾਂ ਵਾਲੀ ਪੁਲੀ, ਬਾਕੀ ਐਡਲ ਊਡਲ ਵਗੈਰਾ ਐਨ ਪੂਰੇ ਤਰੀਕੇ ਨਾਲ ਲਾਏ ਹੋਏ ਆ ਵੀ ਜਿਹੜੇ ਆਪਾਂ ਨੂੰ ਸੀਜ਼ਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਹਾਂਜੀ ਹਾਂਜੀ ਬਿਲਕੁਲ।
ਮੋਟਰ ਲੱਗੀ ਹੋਈ ਆ ਹਨਾ, ਪੁਲੀਆਂ ਸਾਰੀਆਂ ਬਈ ਆਪਣੇ ਕੱਟ ਵਾਲੀਆਂ ਲੱਗੀਆਂ ਹੋਈਆਂ। ਬਾਕੀ ਹੁਣ 4x4 ਦੀ ਆਪਸ਼ਨ ਆ ਜਿਹੜੀ ਉਹ ਕਸਟਮਰ ਦੀ ਆ, ਜਿਵੇਂ ਵੀ ਕਸਟਮਰ ਦਾ ਦਿਲ ਕਰੇ ਹਨਾ। ਬਾਕੀ ਆ ਡਿਸਟ੍ਰੀਬਿਊਟਰ ਪਿੱਛੇ ਵੀ ਲਾਤਾ, ਜਿਵੇਂ ਆਪਾਂ ਟਰਾਲੀ ਸੀਜ਼ਨ ਦੇ ਵਿੱਚ ਇਕੱਲਾ ਬੰਦਾ ਟਰਾਲੀ ਪਾਉਣ ਨੂੰ ਹਨਾ ਮੰਨ ਲਓ ਆਸਾਨੀ ਹੋ ਜਾਂਦੀ ਹੈ ਉਹਨੂੰ, ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਇਹ ਹਵਾ ਵਾਲਾ ਟੈਂਕ ਲਾਤਾ ਜੀ।
ਹਾਂਜੀ ਹਾਂਜੀ, ਇਹ ਹਵਾ ਦਾ ਟੈਂਕ ਹੈ ਜੀ, ਇੰਨਾ ਵੱਡਾ ਮੇਰੇ ਹਿਸਾਬ ਨਾਲ ਕੋਈ ਦੂਜਾ ਤਾਂ ਕੋਈ ਦਿੰਦਾ ਨਹੀਂ ਹੋਣਾ ਜੀ। ਆਪਾਂ ਸਭ ਤੋਂ ਵੱਡਾ ਟੈਂਕ ਹਵਾ ਦਾ ਦੇਤਾ ਜੀ ਜੀ।
ਇਹ ਤਾਂ ਬਹੁਤ ਟੈਂਕ, ਬਹੁਤ ਬੜਾ ਟੈਂਕ ਲਾਤਾ ਵੀਰੇ, ਨਹੀਂ ਤਾਂ 100 ਪਾਉਂਡ ਵਾਲਾ 150 ਪਾਉਂਡ ਵਾਲਾ ਹਵਾ ਵਾਲਾ ਹੁੰਦਾ।
ਹਾਂਜੀ ਬਿਲਕੁਲ ਜੀ ਬਿਲਕੁਲ, ਵੱਡਾ ਟੈਂਕ ਲਾ ਰੱਖਿਆ ਜੀ। ਤੇ ਇਹਦੇ 'ਚ ਇਹ ਨਾ ਵੀ ਕਿਸਾਨ ਨੂੰ ਜੇ ਰੇਡੀਏਟਰ ਵਗੈਰਾ ਸਾਫ਼ ਵੀ ਕਰਨਾ ਹੈ, ਪਾਈਪ ਵਗੈਰਾ ਲਾ ਕੇ ਜੇ ਹਵਾ ਵੀ ਭਰਨੀ ਪੈ ਜੇ ਤਾਂ ਆਪਣੇ ਹਵਾ ਵੀ ਭਰ ਸਕਦਾ ਉਹ ਜੀ।
ਬਸ ਬਾਕੀ ਸਹੀ ਗੱਲ ਆ ਬਈ, ਟੈਂਕ ਦਾ ਸਾਰ ਮੈਂ ਦੇਖਿਆ, ਆਪਾਂ ਵੀ ਹੁਣ ਕੰਬਾਈਨਾਂ ਹੀ ਚਲਾਉਂਦੇ ਆ, ਕਿੱਡਾ ਟੈਂਕ ਲਾਤਾ ਹਵਾ ਵਾਲਾ, ਐਡਾ ਤਾਂ ਕੋਈ ਕੰਪਨੀ ਅਜੇ ਤੱਕ ਲਾਇਆ ਹੀ ਨਹੀਂ ਕਿਸੇ ਨੇ।
ਬਿਲਕੁਲ ਜੀ। ਤੇ ਆਪਾਂ ਹੋਰ ਗੱਲ ਕਹਿ ਦਈਏ ਤੁਹਾਨੂੰ, ਇੱਕ ਮੁੱਕ ਦੀ ਗੱਲ ਇਹ ਹੈ ਜੀ ਵੀ ਜਿਹੜੇ ਆਪਣੇ ਗੱਡੀਆਂ ਤੇ ਪੇਂਟ ਹੁੰਦਾ, ਆਪਾਂ ਪੀਯੂ ਪੇਂਟ ਉਹਨੂੰ ਕਹਿ ਦਿੰਦੇ ਆ ਜੀ।
ਹਾਂਜੀ, ਠੀਕ ਹੈ ਜੀ।
ਤੋਂ ਆਪਣੀ ਮੋਸਟਲੀ ਜਿੰਨੀ ਵੀ ਮਸ਼ੀਨਰੀ ਹੈ, ਸਾਰਿਆਂ ਦੇ ਵਿੱਚ ਆਪਾਂ ਪੀਯੂ ਪੇਂਟ ਯੂਜ਼ ਕਰਦੇ ਆ ਜੀ।
ਮੰਨ ਲਓ ਟੋਟਲੀ ਮਸ਼ੀਨਾਂ ਨੂੰ,
ਟੋਟਲੀ ਮਸ਼ੀਨ ਨੂੰ, ਕੋਈ ਵੀ ਪ੍ਰੋਡਕਟ ਰੋਟਾਵੇਟਰ ਤੋਂ ਲੈ ਕੇ ਤੇ ਵੱਡੀ ਕੰਬਾਈਨ ਤੱਕ ਸਾਰਿਆਂ ਤੇ ਆਪਾਂ ਪੀਯੂ ਪੇਂਟ ਯੂਜ਼ ਕਰਦੇ ਆ ਜੀ।
ਬਾਕੀ ਪੇਂਟ ਦੀ ਕੁਆਲਿਟੀ ਦੱਸਦੀ ਉਹ ਹਨਾ, ਮਸ਼ੀਨ ਖੜੀ ਜਿਹੜੀ ਐਨ ਦੱਸਦੀ ਆ ਵੀ ਕੰਮ ਕਰਿਆ ਹੋਇਆ।
ਤੇ ਆਪਾਂ ਕਹਿ ਦਈਏ ਭੱਠੀ ਪੇਂਟ ਜਿਹੜਾ ਹੋ ਜਾਂਦਾ, ਉਹ ਪੇਂਟ ਹੁੰਦਾ ਜੀ ਆਪਣਾ।
ਬਾਕੀ ਤੁਹਾਨੂੰ ਦੱਸਿਆ ਹੀ ਆ ਨਾ, ਜਾਣਕਾਰੀ ਦਿੱਤੀ ਆ ਵੀਰ ਨੇ। ਫਿਰ ਵੀਰੇ ਝਰਨੇ ਨਾਲੇ ਦਿੰਦੇ ਹੋ?
ਬਿਲਕੁਲ ਜੀ ਬਿਲਕੁਲ, ਇਹ ਕਸਟਮਰ ਦੇ ਜਿਹੜੇ ਏਰੀਆ ਦੇ ਹਿਸਾਬ ਨਾਲ ਝਰਨੇ ਮਿਲ ਜਾਂਦੇ ਨੇ ਉਹਨਾਂ ਜੀ। ਉਹ ਕਹਿੰਦਾ ਵੀ ਮੈਨੂੰ ਬਾਜਰੇ ਦੀ ਫਸਲ ਕੱਢਣੀ ਹੈ, ਮੈਂ ਮੂੰਗ ਦੀ ਕੱਢਣੀ ਹੈ, ਮੈਂ ਸਰੋਂ ਦੀ ਕੱਢਣੀ ਹੈ, ਜੋ ਵੀ ਹੋਵੇ।
ਅੱਛਾ, ਮੰਨ ਲਓ ਸਾਰੇ ਤਿੰਨ ਚਾਰ ਝਰਨੇ ਕੰਪਨੀ ਵੱਲ ਤੇ ਨਾਲ ਦਿੰਦੇ ਹੋ।
ਬਿਲਕੁਲ ਜੀ ਬਿਲਕੁਲ, ਉਹ ਕੰਪਨੀ ਵੱਲੋਂ ਆਪਾਂ ਦਿੰਦੇ ਆ ਜੀ ਉਹਨਾਂ ਨੂੰ।
ਬਾਕੀ ਦਾ ਨਾ ਬਲੋਰ ਵਾਲਾ ਸਿਸਟਮ ਮੈਨੂੰ ਥੋੜ੍ਹਾ ਜਿਹਾ ਅਲੱਗ ਜਿਹਾ ਲੱਗਿਆ ਦੂਜਿਆਂ ਨਾਲੋਂ।
ਹਾਂਜੀ ਹਾਂਜੀ,
ਸ਼ੀਲਡ ਚੱਕਿਓ ਮਾੜੀ ਜੀ।
ਜਿਹੜਾ ਥੋੜਾ ਜਿਹਾ ਨਾ ਦੂਜੀ ਨਾਲੋਂ, ਕੰਬਾਈਨ ਨਾਲੋਂ ਥੋੜ੍ਹੀਆਂ ਜਿਹੀਆਂ ਪੁਲੀਆਂ ਵਗੈਰਾ, ਜਾਣੀ ਇਹ ਤੁਹਾਨੂੰ ਦੱਸਿਆ ਨਾ ਜਿਵੇਂ ਗ੍ਰੀਨ ਕਰੂਜ਼ਰ ਮਾਡਲ ਆ Punni ਦਾ। ਬਾਕੀ ਪੁਲੀਆਂ ਦੇਖੋ ਤੁਸੀਂ, ਹੈਵੀ ਕੁਆਲਿਟੀ ਦੀਆਂ ਪੁਲੀਆਂ ਲੱਗੀਆਂ ਜਿਹੜੀ ਯੂਜ਼ ਕਰਦੀ ਆ ਕੰਪਨੀ ਹੈ ਨਾ। ਬੈਟਰੀ ਬਾਕਸ ਸ਼ੀਲਡਾਂ ਦੇ ਵਿੱਚ ਆ ਵੀ ਤਾਂ ਕੋਈ ਆਪਣੀ ਬੈਟਰੀ ਚੋਰੀ ਵਗੈਰਾ ਜਾਂ ਹੋਣ ਤੇ। ਵੀ ਜੀ ਇਹ ਬਲੋਰ ਜਿਹੜਾ ਆਪਾਂ ਦੇਖਦੇ ਹਾਂ ਵੀ ਸਾਰੀ ਮਸ਼ੀਨਾਂ ਨੂੰ ਇਹੀ ਲੱਗਦਾ ਕਿ ਵੀ ਇਹ ਮਾਡਲ ਨੂੰ ਇਹ ਲਾਇਆ?
ਜਿਹੜਾ ਇਹ ਮਾਡਲ ਹੈਗਾ ਬਾਈ ਜੀ, ਇਸ ਮਾਡਲ ਦੇ ਵਿੱਚ ਆਹੀ ਬਲੋਰ ਲੱਗਦਾ ਬਾਈ ਜੀ।
ਅੱਛਾ, ਬਾਕੀ ਦੂਜੀਆਂ ਨੂੰ ਬੜੀਆਂ ਨੂੰ ਦੂਜਾ ਲੱਗਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਮਾਡਲ ਦੇ ਹਿਸਾਬ ਨਾਲ ਜਿਵੇਂ ਇਹਦੇ 'ਚ ਉਹਨੇ ਫਸਲ ਵੀ ਸਾਫ਼ ਕਰਨੀ ਹੈ, ਫਸਲ ਸਾਫ਼ ਕਰਕੇ ਤੇ ਬਈ ਉਸ ਹਿਸਾਬ ਨਾਲ ਇਹਦੇ ਪੰਖੇ ਲੱਗੇ ਹੋਏ ਨੇ, ਉਸੇ ਸਪੀਡ ਨਾਲ ਇਹਨੂੰ ਮੇਨਟੇਨ ਵੀ ਆਪਾਂ ਕਰ ਸਕਦੇ ਹਾਂ ਵੀ ਆਪਾਂ ਨੂੰ ਪੰਖੇ ਦੀ ਹਵਾ ਤੇਜ਼ ਵੀ ਕਰਨੀ ਹੈ, ਘੱਟ ਕਰਨੀ ਹੈ, ਉਸ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ ਇਹਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਸਹੀ ਗੱਲ ਆ ਵੀ ਆ ਬਲੋਰ ਵੀ ਉਹਦੇ ਤਰੀਕੇ ਨਾਲ ਲਾਇਆ ਜਿਹਨੇ ਜਿੱਦਾਂ ਦੀ ਮਸ਼ੀਨ ਆ, ਜਿਹੋ ਜਿਹਾ ਕੰਮ ਕਰਨਾ ਇਹਨੇ, ਉਹੀ ਹਿਸਾਬ ਦਾ ਬਲੋਰ ਲਾਇਆ ਹੋਇਆ। ਬਾਕੀ ਪੇਂਟ ਕੁਆਲਿਟੀ ਤੁਸੀਂ ਦੇਖਦੇ ਹੋ ਨਾ, ਬਹੁਤ ਸੋਹਣੀ ਪੇਂਟ ਕੁਆਲਿਟੀ ਜਿਹੜੀ ਪੁਲੀਆਂ, ਫੀਟਰ ਆਪਣੇ ਸ਼ਾਫਟ ਹੋ ਗਈ। ਇਹੀ ਮਸ਼ੀਨ ਦੀ ਇੱਧਰ ਸ਼ਾਫਟ ਪੈਂਦੀ ਹੈ ਕਿ ਪਰਲੀ ਸਾਈਡ ਇਹਦੀ ਵੀ ਡਬਲ ਬੈਲਟ ਪੈਂਦੀ ਕਰੀ ਹੋਈ ਆ?
ਇਹਦੀ ਵੀ ਬਾਈ ਜੀ ਐਵੇਂ ਹੀ ਇੱਕ ਸਾਈਡ ਸਾਪੜਾ ਜੀ ਸਾਰੀ, ਡਬਲ ਸਾਈਡ, ਦੋਨੇ ਸਾਈਡ ਸਾਪੜਾ ਪੈ ਜਾਂਦੀ ਹੈ ਇਹ।
ਦੋਨੋਂ ਸਾਈਡ ਬਾਈ ਲਓ ਜੀ, ਫੀਟਰ ਪੁਲੀ ਦੀ ਬੈਲਟ ਉੱਧਰ ਵੀ ਆਪਾਂ ਚੜਾ ਸਕਦੇ ਹਾਂ, ਡਬਲ ਆਪਸ਼ਨ ਦੇਤੀ।
ਹਾਂਜੀ ਹਾਂਜੀ, ਦੋਨੇ ਸਾਈਡ ਹੈ ਜੀ, ਦੋਨੇ ਸਾਈਡ।
ਆਹ ਦੇਖੋ ਤੁਸੀਂ, ਇੱਧਰ ਵੀ ਆਪਾਂ ਫੀਟਰ ਚਲਾ ਸਕਦੇ ਹਾਂ ਫੀਟਰ ਨੂੰ ਇੱਧਰ ਤੋਂ ਵੀ, ਔਰ ਇੱਧਰ ਦੇ ਵੀ ਆਪਾਂ ਫੀਟਰ ਚਲਾ ਸਕਦੇ ਹਾਂ। ਦੇਖੋ ਬਾਈ, Punni ਨੇ ਤਾਂ ਕਮਾਲੇ ਕਰੀ ਪਈ ਆ ਬਾਈ। ਆਏ ਪਹਿਲੀ ਵਾਰ ਆ Punni combine company ਦੇ ਵਿੱਚ, ਪਰ ਜਿਹੜਾ ਇਹਨਾਂ ਦਾ ਕੰਮ ਕਾਰ ਦੇਖ ਕੇ ਹਨਾ ਲੱਗਦਾ ਵੀ ਇਹਦੇ ਉੱਪਰ ਨੂੰ ਮਸ਼ੀਨ ਲੱਗਦੀ ਨਹੀਂ ਵੀ ਹੋਊਗੀ। ਬਾਕੀ ਆਪਾਂ ਕਸਟਮਰ ਨਾਲ ਵੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਲਈ ਆ, ਇਹ ਹਰਿਆਣੇ ਦੇ ਵਿੱਚ ਜਾਣੀ ਆ ਨਾ। ਸਾਰੀ ਗੱਲਬਾਤ ਦਿਖਾਉਂਦੇ ਹਾਂ ਤੁਹਾਨੂੰ ਵੀ ਉਹਨਾਂ ਨੇ ਕਿੱਥੇ ਕਿੱਥੇ ਕਾਹਦੇ ਵਾਸਤੇ ਲਈ ਆ ਇਹ। ਚਲੋ ਕਰਾਉਂਦੇ ਹਾਂ ਜੀ ਫਿਰ ਤੁਹਾਡੀ ਗੱਲਬਾਤ ਉਹਨਾਂ ਗੱਲ ਵੀ ਹੁਣ। ਇਹ ਤਾਊ ਨੇ ਖਰੀਦੀ ਆ?
हाँ जी, हाँ जी, अपने ये ताऊ जी ने मशीन खरीदी है जी अपने यहाँ पे, ये दो
हाँ जी।
ताऊ जी नमस्कार।
मशीनें इकट्ठी लेके जा रहे हैं।
नमस्कार जी।
कहाँ से आए हो?
बिजलानाबाद से जी।
कहाँ से?
बिजलानाबाद,
बिजलानाबाद, भिवानी डिस्ट्रिक्ट,
बिजलानाबाद,
भिवानी डिस्ट्रिक्ट,
भिवानी डिस्ट्रिक्ट,
ठीक है ठीक है ठीक है ठीक है।
हरियाणा से जी।
हरियाणा से।
हरियाणा से।
ये गड्डी पहले आपने और कंपनी की भी देखी होगी?
हाँ जी,
देखी थी, फिर ये यही पसंद आई?
देखी थी, यही पसंद आई।
ये क्यों पसंद आई?
ये बढ़िया है जी कंपनी, शुरू से ही बढ़िया है। इसकी थ्रेसर भी ले गए हैं जी, इसकी पहले एक कंबाइन भी ले गए हैं जी हम 21 में।
अच्छा, पहले से ही? अच्छा, पहले से ही चला रहे हो?
पहले से जुड़े हुए कस्टमर हैं जी, और ये अब भी इकट्ठी दो कंबाइनें लेके जा रहे हैं।
हाँ जी, पहले चले 21 में ले गए थे जी।
अच्छा, ये यही मशीना।
एक ही गांव में एक ही परिवार में दो कंबाइनें जा रही हैं।
अच्छा, एक ही परिवार में दो गाड़ी लेके जा रहे हो?
हाँ जी, एक ही करी जी।
ठीक है ठीक है, यानी गड्डी मनी मन को लगी आपको?
हाँ जी, बड़ी मनी को लगी है।
ਠੀਕ ਹੈ ਠੀਕ ਹੈ। ਬਾਕੀ ਵੀਰੇ ਇਹਦਾ ਆਪਾਂ ਜੇ ਹੁਣ ਪਰ ਕੀ ਪ੍ਰਾਈਸ ਕੀ ਆ?
ਇਹਦੇ ਵੀਰੇ ਇਸ ਟਾਈਮ 34 ਲੱਖ ਰੁਪਏ ਪ੍ਰਾਈਸ ਹੈ ਵੀਰੇ, BS4 engine 'ਚ, 4
BS4 ਚ,
ਲਾਲ ਇਨੋ BS4 engine,
ਇੰਜਣ 'ਚ। ਹਾਂਜੀ
BS4 ਦੇ ਵਿੱਚ 34 ਲੱਖ ਰੁਪਇਆ ਪ੍ਰਾਈਸ ਆ।
ਹਾਂਜੀ ਹਾਂਜੀ, 4 wheel drive.
133 HP ਲਾਲ ਇਨੋ ਇੰਜਨ।
ਬਾਕੀ ਆਪਣੇ ਵੀਡੀਓ ਦੇਖਣ ਵਾਲਾ ਬਾਈ ਜੇ ਕੋਈ ਮੰਨ ਲਓ ਆਵੇ।
ਕੋਈ ਗੱਲ ਨਹੀਂ, ਕੋਈ ਆਓਗੇ ਤੇ ਤੁਹਾਡੇ YouTube channel ਨਾਲ ਤੁਹਾਡੇ ਨਾਲ ਕੋਈ ਵੀ ਆਵੇ, ਆਪਾਂ ਮਾਨ ਸਨਮਾਨ ਜ਼ਰੂਰ ਰੱਖਾਂਗੇ ਜੀ।
ਲਓ ਜੀ ਬਾਈ, ਮਾਣ ਸਨਮਾਨ। ਠੀਕ ਹੈ ਤਾਊ,
ਠੀਕ।
ठीक है जी।
धन्यवाद आपका बहुत बहुत, बधाई हो आपको, मुबारक आपको बहुत बहुत।
हाँ, अच्छा जी, अच्छा जी।
हरियाणवी भाषा हमारे को बोलनी तो आती नहीं, पर हम पंजाबी में आपको बधाई देते हैं।
आती नहीं, ठीक है, आते हैं।
ਠੀਕ ਹੈ।
ਠੀਕ ਹੈ ਜੀ।
ਬਿਲਕੁਲ, ਵਧਾਈ ਦੇ ਪਾਤਰ ਨੇ ਇਹ, ਇਹਨਾਂ ਨੇ ਦੋ ਮਸ਼ੀਨਾਂ ਲਈਆਂ ਨੇ ਹੁਣ।
ਠੀਕ, ਹਾਂਜੀ ਹਾਂ, ਨਹੀਂ ਜ਼ਰੂਰੀ ਹੈ ਵੀਰੇ, ਕੋਈ ਚੀਜ਼ ਲਈ ਆ ਨਾ। ਠੀਕ ਹੈ ਤਾਊ, ਧੰਨਵਾਦ ਆਪਕਾ ਬਹੁਤ ਬਹੁਤ।
ਠੀਕ ਹੈ ਜੀ, ਧੰਨਵਾਦ।
ਇਹ ਮਸ਼ੀਨ ਦੀ ਵੀ ਨਾ ਡਿਲੀਵਰੀ ਦੀ ਇਹ ਸਪੈਸ਼ਲ ਆਪਾਂ ਇਹਦਾ ਰਿਵਿਊ ਕਰਿਆ ਜਿਹੜਾ, ਬਹੁਤ ਸੋਹਣੀ ਕੰਬਾਈਨ ਆ। ਜਿਵੇਂ ਵੀਰ ਨੇ ਆਪਾਂ ਨੂੰ ਦੱਸਿਆ ਹਨਾ, ਜੋ ਜੋ ਵੀ ਕੰਬਾਈਨ ਦੇ ਵਿੱਚ ਮੰਨ ਲਓ ਦੂਜੀਆਂ ਕੰਬਾਈਨਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ। ਉਹ ਕਿਵੇਂ ਫਰਕ ਆ, ਤੁਸੀਂ ਵੀਡੀਓ ਇੱਕ ਵਾਰ ਜਿਹੜੇ ਮੇਰੇ ਵੀਰ ਨੇ ਕਿਸੇ ਨੇ ਸਕਿੱਪ ਕਰਕੇ ਦੇਖੀ ਆ ਤਾਂ ਵੀਡੀਓ ਪੂਰੀ ਦੇਖਿਓ। ਇੱਕ ਤਾਂ ਬਲੋਰ ਆ ਨਾ ਬਾਈ, ਜਿਹੜਾ Punni ਦਾ ਬਲੋਰ ਆ, ਇਹ ਸਿਰਫ ਆਪਣਾ ਹੀ ਬਲੋਰ ਯੂਜ਼ ਕਰਦਾ, ਕੋਈ ਬਾਹਰ ਤੋਂ ਸਮਾਨ ਨਹੀਂ। ਜਿਹੜਾ ਆਪਣਾ ਨਾਲ ਆਪਾਂ ਦੇਖੀਆਂ ਕੰਬਾਈਨਾਂ ਵੀ ਤੂੜੀ ਦੀ ਬਣਾਉਣ ਵਾਲੀਆਂ ਮਸ਼ੀਨਾਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਆਹ ਮਸ਼ੀਨ ਤੁਸੀਂ ਪਹਿਲੀ ਵਾਰ ਦੇਖੀ ਹੋਊਗੀ ਜਿਹੜੀ ਨਾਲ ਦੀ ਨਾਲ ਫਸਲ ਵੀ ਕੱਢਦੀ ਆ ਔਰ 12 ਫੁੱਟ ਦਾ ਕਟਰਾ ਨਾਲ। ਔਰ ਤੁਸੀਂ ਟਾਇਰ ਦੇਖ ਲਓ, ਨਹੀਂ ਲੋਕ ਸਟਿੱਪਣੀਆਂ ਪਿੱਛੇ ਆਪਣੇ ਜ਼ਿਮੀਂਦਾਰ ਭਰਾ ਕਈ ਕੰਪਨੀਆਂ ਨੇ ਸਾਈਆਂ ਮੁੜ ਜਾਂਦੀਆਂ, ਪਰ ਇਹ ਜਿਹੜੀ Punni company ਆ ਨਾ, ਇਹਦੇ 4 ਵੀਲ ਦਾ ਨਾਲ ਦਿੱਤਾ ਹੀ ਦਿੱਤਾ, ਉਹਦੇ ਜਿਹੜੇ ਨਾਲ ਪਿੱਛੇ ਟਾਇਰ ਦਿੱਤੇ ਆ ਟਰਾਲੇ ਨੂੰ, ਉਹ ਵੀ ਬਾਈ 4 ਵੀਲ ਵਾਲੇ ਹੀ ਦਿੱਤੇ ਆ, ਵੀ ਸਿਰਾ ਕਰਾਤਾ, ਰੂਹ ਖੁਸ਼ ਕਰਤੀ ਬਾਈ। ਹੋਰ ਗੱਲਾਂ ਦੀਆਂ ਗੱਲਾਂ। ਬਾਕੀ ਤੁਸੀਂ ਕੰਬਾਈਨ ਜਿਹੜੀ ਦੱਸਿਆ ਤਾਊ ਨੇ ਹਰਿਆਣੇ ਦੇ ਵਿੱਚ ਜਾਣੀ ਔਰ 130-40 ਕਿਲੋਮੀਟਰ ਦੇ ਪਿੰਡ ਆ ਇਹ। ਇਹ ਜਿਵੇਂ ਨਾ ਰੀਲ ਦਾ ਤੁਹਾਨੂੰ ਦਿਖਾਇਆ ਵੀ ਸਪੈਸ਼ਲ ਕਿੰਨਾ ਗੈਪ ਦੇਖੋ ਪਾਇਆ ਹੋਇਆ ਵੀ ਕੋਈ ਇਹਦੇ ਵਿੱਚ ਗੂਲਾ ਜਾਂ ਕੋਈ ਕਚਰਾ ਨਾ ਫਸੇ। ਬਾਕੀ ਟਾਈਨਾਂ ਵਗੈਰਾ, ਮਸ਼ੀਨ ਦੀ ਤੁਸੀਂ ਲੁੱਕ ਦੇਖੋ ਕਿੰਨੀ ਸੋਹਣੀ ਲੱਗਦੀ ਆ, ਵੀ ਧੰਨ ਧੰਨ ਕਰਾਉਂਦੀ ਆ ਰੋਡ ਤੇ ਖੜੀ ਵੀ। ਲਾ ਵੀ ਤਾਊ ਨੇ ਛੱਡਤੀ ਹੁਣ ਪੰਜਵਾਂ ਗੇਅਰ ਲਾ ਕੇ।
ਤਾਊ ਨਾਲ ਤਾਂ ਲਾ ਜਾਓ ਭਾਈ ਚੱਕਰ ਤਾਊ ਲੇਟ ਹੋ ਰਿਹਾ।
ਹਾਂ, ਹੁਣੇ ਪਤਾ।
ਹਾਂ, ਤਾਊ ਨੇ ਤਾਂ ਲਗਾ ਦਿਆ ਟਾਪ ਗੇਅਰ।
ਤਾਊ ਨਾਲ ਲਾ ਦਿਓ ਭਾਈ।
ਬਹੁਤ ਬਹੁਤ ਬਾਈ ਮੁਬਾਰਕਾਂ ਜੇ ਇਹਨਾਂ ਦਾ, ਵੀਰ ਸਾਡਾ ਵੀਡੀਓ ਦੇਖਦਾ ਕੋਈ ਹੈ ਨਾ।
ਹਾਂ,
ਬਹੁਤ ਸੋਹਣੀ ਕੰਬਾਈਨ ਆ, ਮਸ਼ੀਨ ਗਈ ਰੈਡੀ ਹੋ ਕੇ ਨਿਕਲ ਗਈ।
4x4 ਬੰਦ ਕਰਕੇ ਟੂ ਵੀਲ ਤੇ ਚੱਲ ਰਹੀ ਹੈ ਰੋਡ ਤੇ।
ਹਾਂ, ਦੋ ਵੀਰ।
ਬਾਕੀ ਆ Punni industry ਆ ਜਿਹੜੀ ਹੈ ਨਾ, ਢਮਾਣੇ ਬਿਲਕੁਲ ਰੋਡ ਦੇ ਉੱਤੇ ਹੀ ਆ।
ਬਿਲਕੁਲ ਬਿਲਕੁਲ, ਇਧਰੋਂ ਆਓ ਤਾਂ ਢਵਾਣੇ ਦੀ ਬਾਹਰਲੀ ਸਾਈਡ ਆ ਜਾਂਦੀ ਹੈ ਜੀ।
ਬਹੁਤ ਢਮਾਣੇ, ਇਹ ਰੋਡ ਕਿਹੜਾ ਵੱਜਦਾ ਜੀ? ਇਹ ਭੂਨਾ ਰੋਡ, ਭੂਨਾ ਰੋਡ ਆ।
ਭੂਨਾ ਰੋਡ ਪੈਂਦਾ ਜੀ, ਭੂਨਾ ਰੋਡ ਪੈਂਦਾ,
ਆ ਗਏ ਆਪਣੇ ਭੂਨਾ ਇੱਧਰ ਸ਼ਹਿਰ ਆ। ਇਹਦੇ ਬਾਅਦ ਨਹੀਂ ਢਮਾਣਾ, ਢਮਾਣੇ ਤੋਂ ਜਾਂਦਾ ਪੂਨੇ ਨੂੰ, ਭੂਨੇ ਨੂੰ ਜਾਂਦੇ ਆਪਾਂ, ਉਹ ਰੋਡ ਦੇ ਉੱਤੇ ਤੁਹਾਨੂੰ ਸਾਹਮਣੇ ਥ੍ਰੈਸ਼ਰ ਬਾਸਕ, ਆਪਣੇ ਥ੍ਰੈਸ਼ਰ ਕੰਬਾਈਨਾਂ ਦੀਆਂ ਬਾਡੀਆਂ ਪਈਆਂ ਦਿਖ ਜਾਣੀਆਂ।
ਟੋਹਾਣਾ ਸ਼ਹਿਰ ਹੈ ਜੀ। ਭੂਨਾ ਤੇ ਬਾਅਦ
ਉਹ ਤੋਂ ਬਾਅਦ ਜਿਹੜਾ ਇਹਨਾਂ ਦਾ ਨਾ ਮੰਨ ਲਓ ਰੁਤਬਾ ਕਹਿੰਦੇ ਆ, ਜਿਹੜਾ ਚਾਹ ਪਾਣੀ ਦਾ ਰੁਤਬਾ, ਉਹ ਬਹੁਤ ਵਧੀਆ ਰੁਤਬਾ।
ਬਾਹਰ ਤੋਂ ਹੀ ਕੰਬਾਈਨਾਂ ਸ਼ੋ ਹੋ ਜਾਣੀਆਂ ਜੀ ਤੁਹਾਨੂੰ, ਬਾਹਰ ਤੋਂ ਨਿੱਕਾ ਗੇਟ ਹੋ ਜਾਊਗਾ।
ਗੱਲ ਛੱਡ ਦਿਓ ਤੁਸੀਂ ਸੇਵਾ ਪਾਣੀ ਚਾਹ ਦੇ ਵਿੱਚ। ਬਾਕੀ ਆਹ ਕੰਬਾਈਨਾਂ ਇਹਨਾਂ ਦੀਆਂ ਹਨਾ ਰੈਡੀ ਖੜੀਆਂ ਇੱਧਰ ਵੀ।
ਇਹ ਕੰਬਾਈਨਾਂ ਡਿਲੀਵਰ ਹੋਈਆਂ ਨੇ, ਬਸ ਹੁਣੇ ਨਿਕਲਣ ਵਾਲੀਆਂ ਨੇ ਜੀ।
ਅੱਛਾ ਜੀ, ਇਹ ਵੀ ਡਿਲੀਵਰ ਹੋਈਆਂ ਹੋਈਆਂ।
ਹਾਂ, ਇਹ ਡਿਲੀਵਰ ਹੋਈਆਂ ਨੇ, ਨਿਕਲਣ ਵਾਲੀਆਂ ਕੰਬਾਈਨਾਂ।
ਠੀਕ ਹੈ, ਠੀਕ ਹੈ ਜੀ।
ਬਾਕੀ ਜਿਵੇਂ ਆਪਾਂ ਦੇਖਿਆ ਹਨਾ ਵੀ
ਇਹ ਉਹੀ ਕੰਬਾਈਨ ਦੇ ਨਾਲ ਦੀ ਕੰਬਾਈਨ ਤੁਹਾਨੂੰ ਦਿਖਾਈ ਸੀ ਜੀ। ਇੱਕ ਸਾਡੀ ਇਹ ਉਹ ਆ ਗਈ ਹੈ ਸਰ, ਇਹ ਇੰਡੀਆ ਦੀ ਨਵੀਂ ਤਿਆਰ ਕੀਤੀ ਹੋਈ ਕੰਬਾਈਨ ਹੈ ਸਰ।
ਏਸੀ, ਵਾਹ ਜੀ ਵਾਹ, Punni ਕੰਬਾਈਨ ਵੀ ਪਿੱਛੇ ਨਹੀਂ ਹੈਗੀ ਬਾਈ ਕਿਸੇ ਨਾਲੋਂ।
ਇੰਡੀਆ ਦੀ ਨੰਬਰ 1 ਕੰਬਾਈਨ ਹੈ।
ਮੈਂ ਕਹਿੰਦਾ ਵੀ ਧੂੜ ਕੱਢਤੀ ਏਸੀ ਕੈਬਨ ਲਾ ਕੇ, ਛੋਟੀ ਨੂੰ ਵੀ ਏਸੀ ਕੈਬਨ ਲਾਤਾ,
ਬਿਲਕੁਲ ਛੋਟੀ ਏਸੀ ਕੈਬਨ ਲੱਗਾ ਹੋਇਆ ਉੱਤੇ, ਦੇਖ ਸਕਦੇ ਸਰ ਤੁਸੀਂ।
ਕਮਾਲ ਕਰਤੀ ਬਾਈ। ਚਲੋ ਠੀਕ ਹੈ ਜੀ, ਇੱਕ ਵਾਰ Punni ਕੰਪਨੀ 'ਚ ਜ਼ਰੂਰ ਵਿਜ਼ਿਟ ਕਰਿਓ ਆ ਕੇ ਹਨਾ। ਤੁਹਾਨੂੰ ਟਿਕਾਣਾ ਦੱਸਿਆ ਹੀ ਆ ਵੀ ਬਹੁਤ ਸੋਹਣੀਆਂ ਜਿਹੜੀਆਂ ਕੰਬਾਈਨਾਂ ਇਹਨਾਂ ਦੀਆਂ, ਰੂਹ ਖੁਸ਼ ਹੁੰਦੀ ਆ ਦੇਖ ਕੇ। ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਠੀਕ ਆ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।